ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਠੇ ਆ ਜੀ ਭਾਈ ਸ਼ਾਮਾਂ ਆਹ ਦੱਖਣ ਭੁੰਨੇ ਵੀ ਬੈਠੇ ਆ ਦੱਖਣ ਦੇ। ਮੈਂ ਕਾਲਾ ਤੇ ਸਵੇਰ ਦੇ ਚਾਰ ਟਰੈਕਟਰ ਖੜਾਈ ਖੜਾ ਖੇਤ ਮਾ, ਕਦ ਮੇਰਾ ਗੰਨੇ ਦਾ ਕੰਮ ਨਿਬੜ ਜਾਵੇ। ਹੈ ਤਾਂ ਇਹ ਵੀ ਸੱਚਾ ਏ। ਹੁਣ ਆਇਆ ਮਸ਼ੀਨ ਦਾ ਕੰਮ ਇੱਕ ਅੱਧੇ ਦਿਨ ਵਿੱਚ ਚੱਲਣੇ ਵਾਲਾ ਹੈ ਹਨਾ।
ਅੱਜ ਅੱਜ ਨਿਬੜੂਗਾ ਨਹੀਂ?
ਨਿਬੜ ਤਾਂ ਅੱਜ ਸ਼ਾਇਦ ਨਿਬੜ ਜਾਵੇ, ਬੰਦੇ ਬਹੁਤ ਹੈ।
ਆ ਵੀ ਬੀਜਣਾ, ਆਈ ਬੀਜਣਾ ਇੱਧਰਲਾ ਫਿਰ ਤਾਂ ਨਿਬੜਦਾ।
ਹੈ ਆ ਵੀ ਬੀਜਣਾ ਵੇੜ ਸਕਦੇ ਆ।
ਕਿੱਥੇ ਨਿਬੇੜ ਦੂੰਗੇ ਯਾਰ? ਹਲੇ ਬੀਜਿਆ ਕਿਹੜਾ ਬੀਜਿਆ, ਕਿੰਨਾ ਟਾਈਮ ਹੋ ਗਿਆ?
ਇੱਕ ਟਰੇਲਾ ਹੋਰ ਆਉਣਾ ਬੀਜ ਦਾ ਹੈ
ਟਾਈਮ ਬਹੁਤ ਹੋ ਗਿਆ, ਚਾਰ ਸਾਢੇ ਚਾਰ ਹੋਣੇ ਹੋ ਗਿਆ।
ਸਾਢੇ ਚਾਰ। ਹਾਂ ਨਾ ਆਹ ਖੇਤ ਨਿਬੜ ਜੂਗਾ ਬਸ।
ਆਹ ਖੇਤ ਜੂ ਚੱਲ, ਇਹ ਵੀ ਜੋਰ ਮਾਰਦੇ ਹੋਊਗਾ
ਹਾਂ ਕੱਲ ਨੂੰ ਚੱਲ ਆਉਂਦਾ ਨਿਬੜ ਜਾਣਾ। ਇਹ ਵੀ ਤਿਆਰ ਗੈਦੀ ਗੱਲ ਤਿਆਰ ਕਰਦੇ ਆ।
ਕੱਲ ਉਹ ਅੱਧੀ ਖੜੀ ਦਾ ਕੰਮ। ਇਹ ਟਰੈਕਟਰ ਜ਼ਿਆਦਾ ਨੇ ਫਰਕ ਪਾਉਂਦਾ। ਹੁਣ ਇੱਕ ਟਰੈਕਟਰ ਗੰਨਾ ਲਿਆ, ਗੰਨਾ ਲਿਆਣੇ ਹੋ ਗਿਆ, ਇੱਕ ਬਾਈ ਪਰ ਹੋ ਗਿਆ, ਇੱਕ ਤੇਰਾ ਉਹ ਪਰ ਹੋ ਗਿਆ।
ਹੋਰ ਨਹੀਂ, ਇੱਕ ਹੁਣ ਗੰਨਾ ਲਿਆਉਣੇ ਪਰ ਇੱਕ ਹਲਾਂ ਪਰ ਇੱਕ ਆ ਬਾਹੀ ਪਰ ਕਹਿ ਦੀ ਗੱਲ, ਇੱਕ ਮੂਹਰੇ ਫਾਲਿਆ ਨਾ ਪਾਉਂਦਾ। ਚਾਰ ਟਰੈਕਟਰ ਹੈ ਇੱਕ ਫੇ ਗੰਨੇ ਇੱਕ ਫੇ ਉਹਦਾ ਗੰਨੇ ਦੇ ਟਰੇਲੇ ਜਾਂ ਗੇੜੇ ਲਾਉਣੇ ਆ ਉਹਦੇ ਸੁੱਖ ਜੱਟ ਦੇ
ਫਾਲਾਂ ਗਏ ਬਹਿਣਾ, ਫਾਲਾਂ ਗਲੀ ਬਹਿਣਾ ਜ਼ਰੂਰੀ ਆ। ਆਹ ਦੇਖ, ਇਹ ਸਖਲਾਈ ਦਿੱਤੀ ਜਾ ਰਹੀ ਹੈ ਜੀ।
ਬਣਾਤਾ ਡਰਾਈਵਰ ਅੱਜ ਇੱਕ ਧਾਗਾ ਪੂਰਾ ਤੋਰੇ ਕੱਢਣ ਆਇਆ ਪਹਿਲਾਂ।
ਓ ਯਾਰ ਬਾਈ,
ਸਾਹਿਬ ਜੀ ਲੱਗਿਆ ਤਾਂ ਉਰੇ ਕੱਢਣ, ਸਾਹਿਬ ਜੀ ਉਹਦੇ ਬਿਠਾਤਾ, ਕਹਿੰਦਾ ਕੱਟ ਐਕਣਾ ਹੀ ਹੈ, ਤਾਂ ਇਹਦਾ ਸਿਖਾਉਣਾ ਹੀ ਨਹੀਂ ਕੁਛ।
ਆਈ ਚੱਲਦੇ ਟ੍ਰੇਨਿੰਗ ਪਰ ਹਮੇ ਹੈ
ਤੈਂ ਕੁਛ ਨਹੀਂ ਸਿਖਾਉਣਾ, ਅਸੀਂ ਲਾਇਆ ਖੜਾ ਹਲਾ ਨੂੰ ਵੀ ਕੱਢ ਹਲਾ ਦੇ ਉਰੇ ਔਖੇ ਕੰਮ ਪਰ ਅਸੀਂ ਲਾਇਆ ਅੱਜ ਇਹ ਤੂੰ ਤਾਂ ਰੱਖੀ ਲਿਆ।
ਟ੍ਰੇਨਿੰਗ ਪਰ ਹੈ।
ਉਹ ਤਾਂ ਹੀ ਪਤਾ ਲੱਗੂਗਾ।
ਹਾਂ ਵਧੀਆ ਨਿਆਣੇ ਸਾਨੂੰ ਕੱਢ ਕੇ ਰੱਖੇ ਕੰਮ 'ਚ, ਖੜਨ ਦਾ ਮੌਕਾ ਹੀ ਨਾ ਦੋ ਕਿਤੇ, ਕਿਧਰੇ ਖੜਨ ਦਾ ਮੌਕਾ ਹੀ ਨਾ ਦੋ।
ਨਾ ਜੀ ਨਾ, ਬਹੁਤ ਵਧੀਆ, ਬਹੁਤ ਵਧੀਆ।
ਸਕੂਲ ਤੇ ਆਇਆ ਚੱਲ ਕੰਮ ਨੂੰ, ਠੀਕ ਨਹੀਂ ਗੱਲ
ਹਾਂ, ਦਿਮਾਗ 'ਚ ਕੋਈ ਤੀ ਗੱਲ ਆਵੇ ਜਿਹੜੀ, ਦਿਮਾਗ 'ਚ ਕੋਈ ਤੀ ਗੱਲ ਆਵੇ ਨਾ, ਓ ਆਹ ਕੰਮ, ਆਹ ਕੰਮ, ਆਹ ਕੰਮ, ਬੰਦਾ ਸੋਚੇ ਵੀ ਇਹਦੇ ਬਾਅਦ ਆਹ ਕਰਨਾ, ਇਹਦੇ ਬਾਅਦ ਆਹ ਕਰਨਾ, ਰਾਤ ਹੋ ਗਈ।
ਹੈ? ਬਸ ਵੀ ਖੇਤ ਤੇ ਬਸ ਉਹਦੇ ਖੇਤ ਇਹਨੂੰ ਸਕੂਲ ਇਹਨੂੰ ਖੇਤ ਤੇ ਸਕੂਲ ਤੇ ਉਹਨਾਂ ਨੂੰ ਖੇਤ ਦੇਖਣ ਵੀ ਉੱਥੇ ਨਹੀਂ ਜਾਣਾ ਮੈਂ ਆ ਕਿ ਨਹੀਂ ਆਵੇ ਨਹੀਂ ਜਾਊਗਾ ਕਿਧਰੇ, ਆਵੇ ਨਹੀਂ ਜਾਊਗਾ।
ਹਾਂ, ਆਪੇ ਨਿਆਣਾ ਠੀਕ ਰਹਿੰਦਾ ਫਿਰ।
ਓ ਮੈਂ ਕਿਹਾ ਜਿਹੜਾ ਇਹਨੂੰ ਤੇ ਕੰਮ ਲਾ ਕੇ ਰੱਖੋ, ਜਿਹੜਾ ਸਕੂਲ ਤੇ ਉਹਨੂੰ ਖੇਤ ਦੇਖੇ ਸਿੱਧੇ।
ਚਾਹੀਦਾ ਭਾਈ।
ਹੋਰ ਪਾਸੇ ਨਾ ਜਾਵੇ
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੁਣ ਫ੍ਰੀ ਆ ਇਹ ਚਾਰ ਮਹੀਨੇ ਤੂੜੀ ਵਾਲੀ ਪਰ ਵੀ ਨਾਲ ਹੈਲਪਰ ਇਹੀ ਹੈ, ਹੈ ਕਿ ਨਹੀਂ?
ਬਸ ਫਿਰ ਕੰਮ ਨੂੰ ਛੱਡ ਹੀ ਹੁਣ। ਨਾ ਠੀਕ ਹੈ, ਨਾ ਨਾ ਠੀਕ ਹੈ।
ਨਾਲੇ ਹੱਥ ਖੁੱਲਦਾ, ਨਾਲੇ ਨਿਆਣਾ ਬਾਹਰ ਨਹੀਂ ਘੁੰਮਦਾ।
ਨਾਲੇ ਪਤਾ ਲੱਗਦਾ ਵੀ ਕਮਾਈ ਕਿੱਕਣਾ ਹੁੰਦੀ ਆ।
ਹਾਂ,
ਜਿਹੜੇ ਬਾਪੂ ਦੀ ਕਮਾਈ ਤਾਂ ਆਉਂਦੇ ਆ ਤੇ ਨਿਆਣੇ, ਫਿਰ ਉਹਨੂੰ ਪਤਾ ਵੀ ਲੱਗਦਾ ਵੀ ਐ ਬਣਦੇ ਆ।
ਹੋਰ ਕਿਆ। ਨਹੀਂ, ਹੁਣ ਇਹ ਠੀਕ ਹੈ, ਇਹ ਸਮਝ ਜਾਂਦਾ। ਹੁਣ ਪਹਿਲਾਂ ਇਹ ਦੂਏ ਦੂਏ ਰੋਡ ਦਾ ਮਾਰ ਲੈਂਦਾ, ਫਿਰ ਇਹਨੂੰ ਐਂ ਦੱਸਦਾ ਤਾਂ ਮੈਂ ਕਿਹਾ ਘੇਰੇ ਤੋਂ ਨਾ ਐ ਨਾ ਉੱਚਾ ਨੀਵਾਂ ਫਿਰ ਹੋ ਜਾਂਦਾ, ਕਿਉਂ ਡਬਲ ਜਿੱਥੇ ਜਾਂਦਾ ਫਿਰ ਹੋਰ ਦੱਬ ਦਿੰਦਾ ਰੋਟਾਵੇਟਰ।
ਘੇਰੇ ਤੋਂ ਵੀ ਠੀਕ ਹੈ ਇਹਨੂੰ। ਨਾ ਨਾ ਘੇਰੇ ਤੋਂ ਵੀ ਜਿਹਨੇ ਪਹਿਲਾਂ ਜਿਹੜਾ ਹੁਣ ਪਹਿਲੀ ਵਾਰ ਪਾਉਣ ਲੱਗਾ ਘੇਰੇ ਤੋਂ ਲੋਟ ਹੈ।
ਨਾ ਉਹ ਵੀ ਇਹ ਤਾਂ ਊਂ ਦੂਏ ਲੋਟ ਵਧੀਆ ਪਾਉਂਦਾ, ਪਰ ਐ ਨਾ ਜਦ ਇਹ ਜਿਸ ਤਰ੍ਹਾਂ ਮੋੜ ਪਰ ਫਿਰ ਐਂ ਉੱਥੇ ਜ਼ਿਆਦਾ ਦੱਬ ਹੋ ਜਾਂਦਾ ਤਾਂ ਰੋਟਾਵੇਟਰ ਆਪੇ ਹੇਠਾਂ ਜਾਈ ਜਾਂਦਾ ਫਿਰ ਦੂਰ ਨੂੰ।
ਹਾਂ, ਇੱਕ ਟਰੈਲਾ ਹੈਗਾ ਹੋਰ ਬੀਜ ਦਾ ਹੈਗਾ, ਬਚੂਗਾ ਬੀਜ ਬੀਜ ਕਰਦਾ
ਇੱਕ ਹੋਰ ਹੈਗਾ, ਬਚ ਜਾਣਾ ਥੋੜਾ ਬਹੁਤਾ। ਹਾਂ, ਚੱਲ ਐਂ ਕਰੂੰਗਾ, ਵਜਨ ਕਰਾ ਕੇ ਟਰਾਲੇ ਪਰ ਤੇ ਤਾਰਨਾ ਨਹੀਂ, ਰਜਿੰਦਰ ਵਾਲੇ ਪਾ ਕੇ ਪਰ ਕੱਲ ਨੂੰ ਨਾਲੇ ਲੱਦ ਦੇਣਾ ਉਹਦੇ, ਗੇੜਾ ਤਾਂ ਲਾਉਣਾ ਹੀ ਆ ਉਹਦਾ, ਹੈ ਕਿ ਨਹੀਂ?
ਆ ਕੱਲੂ ਠੀਕ ਹੈ, ਕੱਲੂ ਲਾਈ ਨੇ ਫਿਰ ਨਾਲੇ ਲੱਦ ਦੇਣੇ ਟਰਾਲੇ ਉੱਪਰ। ਹੋਰ ਕਿਆ, ਹੋਰ ਕਿਆ, ਵਧੀਆ।
ਪਰਸੋਂ ਨੂੰ ਲਾਉਣਾ ਉਹਦੇ, ਪਰਸੋਂ ਨੂੰ। ਕੱਲ ਨੂੰ ਤਾਂ ਵਿਆਹ ਹੈ ਉਹਦਾ, ਤਾਂ ਹੀ ਤਾਂ ਵਿਚਾਰੇ ਦਾ ਉਹ ਹੈ।
ਪਰਸੋਂ ਜਾਣਾ
ਅੱਜ ਸਾਡੂ ਸਾਲੇ ਉਹਦਾ ਫੁੱਫੜ ਦਾ ਵੈਰ ਉਰੀ ਰਹਿ ਗਿਆ।
ਲਾ ਫੱਫੜ ਦਾ ਬਾਬਾ ਠੀਕ ਹੈ, ਫੱਫੜ ਦਾ ਸਾਲੀ ਕੰਡ ਲਾਣੀ ਤਾਂ ਹੀ ਮੁੱਛਾਂ ਖੜੀ ਕਰਾਈ ਫਿਰਦਾ ਤਾ ਮੁੱਛਾਂ ਵਾਲਾ ਉਹ ਕਰਦਾ ਫਸ ਕੇ ਉਹਨਾਂ ਚ ਨਿਕਲਣਾ ਵੀ ਨਹੀਂ।
ਹੋਰ ਹੋਰ ਉਹ ਅੱਜ ਮੇਲ ਹੈ। ਮੈਂ ਜਾ ਭਾਈ ਤੂੰ, ਤਾਂ ਹੀ ਤਾਂ ਮੈਂ ਉੱਥੇ ਮੈਂ ਜਾ ਕੋਈ ਨਹੀਂ ਤੈਨੂੰ ਲੜਾ ਦਿੰਦੇ ਆ।
ਮੈਂ ਵੀ ਗਿਆ ਓਏ ਮੈਂ ਕੱਲ ਮੈਂ ਉਹਨੂੰ ਕੱਲ ਕਹਿੰਦਾ ਕਹਿੰਦਾ ਰਹਿ ਗਿਆ ਵਾਂ ਬੜੀਆਂ ਮੁੱਛਾਂ ਖੁੰਡੀਆਂ ਕਰਾਈਆਂ ਫੜਾਓ ਕੇ, ਮੈਨੂੰ ਕਿਆ ਪਤਾ ਵੀ ਵਿਆਹ ਹੈ।
ਹਾਂ, ਫੁੱਫੜ ਹੈ, ਫੁੱਫੜ ਹੈ।
ਬਸ ਫਿਰ
ਹਾਂ, ਤੇ ਉਹਦੇ ਕਰਕੇ ਵੀ ਅੱਜ ਮੇਲ ਹੈ। ਮੈਂ ਭਾਈ ਜਾ ਲੜਾ ਦੂੰਗੇ ਔਖੇ ਸੌਖੇ, ਹੋਰ ਕਿਆ ਕਰ ਸਕਦੇ ਆ, ਹੈ ਕਿ ਨਹੀਂ?
ਚੁੰਨੀ ਕਹ ਚੁੰਨੀ ਲੈ ਲਾ ਹੁਣ ਆ ਪੰਜ ਸੱਤ ਦਿਨ ਮੱਛਰ ਬਹੁਤ ਹੈ, ਇਹ ਸਾਲਾ ਮੁੱਛ ਮਤੇ ਨਿਕਲਣਾ ਨਹੀਂ ਜਿਹੜਾ ਫਸ ਗਿਆ ਵਿੱਚ, ਅੱਜ ਆ ਰਹਿਣਾ ਉਹਦੇ ਵਿੱਚ।
ਹਾਂ, ਉਹ ਅੱਜ ਤਾਂ ਦੇਖਿਆ ਨਹੀਂ ਹੈਗਾ, ਅੱਜ ਨਹੀਂ ਦੇਖਿਆ ਤੈਂ ਹਲੇ।
ਹਾਂ ਕਰਾਤਾ ਵਾ ਠੀਕ ਆ, ਮੋਡੀਫਾਈ ਕਰਾਤਾ ਹੈ।
ਅੱਜ ਮਾਡਲ ਵੀ ਉੱਚਾ ਕਰਾ ਤਿਆ। ਹਾਂ, ਹੌਲੀ ਭਾਈ ਹੋ ਗਿਆ ਅੱਜ ਤਾਂ।
ਠੀਕ ਆ ਠੀਕ ਆ।
ਹੋਰ ਕੀ, ਜਿੰਨਾ ਨਾ ਮਰਜ਼ੀ ਨਿਆਣੇ ਨੂੰ ਵੈਸੇ।
ਨਾ ਹੁਣ ਮੇਰੀ ਗੱਲ ਸੁਣ, ਜਿਹੜਾ ਟਰੇਲਾ ਗੰਨਾ ਖੜਾ ਉੱਥੇ ਲੱਦਣਾ ਇਹਨੂੰ,
ਉਹ ਵੀਰੇ ਟਰਾਲੀਆਂ 'ਚ ਢੋਣਾ ਉਹਦੇ,
ਟਰੈਲੀ ਹੁਣ ਉਹਨੂੰ ਲਾ ਦੇਣਾ ਤਾਂ ਢੋਣ ਤੇ
ਉਹ ਉਹਦਾ ਕੱਢਦੇ ਆ ਹਲੇ। ਕਿਆ ਕਰਦਾ ਦੇਖ ਹੈ, ਦੇਖ ਲੈ, ਸਮਝਿਆ ਨਹੀਂ ਹੈਗਾ। ਜਿੱਕਣਾ ਐ ਮੋੜਾ ਤਾਂ ਉੱਕਣਾ ਮੋੜ ਕੇ ਜਾਂਦਾ।
ਉੱਕਣੇ ਉਹਦੇ ਨਾਲ ਮੋੜਦਾ ਜਦ ਆਪੇ ਕਰੀ ਕਰੀ ਜਾਂਦੇ ਸਿੱਖ ਲੈਣ ਦੇ। ਹੁਣ ਆਏ ਹੁਣ ਤੂੰ ਪਹਿਲੀ ਵਾਰ ਵੀ ਨਾ ਡਰਾਈਵਰ ਬਣਾ ਇੰਨਾ ਉਹਨੂੰ। ਹਾਂ ਦੇਖਣ ਦੇ ਇਹਦੇ ਮਾੜਾ ਜਿਹਾ ਪਹਿਲਾਂ ਉਰੇ ਕੱਢਣ ਲਾ ਕੇ ਗਏ ਅਸੀਂ ਉਹਨੂੰ,
ਉਹਦੇ ਕੱਢੇ ਤਾਂ ਹੈ।
ਕੱਢੇ ਨਹੀਂ ਠੀਕ ਕੱਢੇ ਆ ਬਸ ਫਿਰ
ਹਾਂ, ਇੰਨਾ ਦਾ ਟਰੈਕਟਰ ਮਾੜਾ ਮੋਟਾ ਉੱਧਰ ਉੱਧਰ ਹੋ ਜਾਂਦਾ।
ਮਾੜਾ ਮੋਟਾ ਤਾਂ ਹੁੰਦਾ ਹੀ ਆ ਭਲਾ।
ਏਦਾਂ ਕਿੱਦਾਂ ਹੋ ਜਾਊਗਾ?
ਉਹ ਪਹਿਲੀ ਵਾਰ ਤਾਂ ਹੋਣਾ ਹੀ ਆ।
ਮੈਨੂੰ ਛੱਡ ਟਰੈਕਟਰ ਪਰ ਮੈਂ ਦਿਖਾਵਾਂ ਐਵੇਂ ਕਰਕੇ।
ਕਾਕਾ ਇਹਨੂੰ ਏਦਾਂ ਹੀ ਚਾਹੀਦੇ ਆ ਉਹ ਯਾਰ ਦੇ।
ਆ
ਪੇਜ ਕਾਸ ਰੱਖ, ਪੇਜ ਕਾਸ।
ਉਹ ਇਹਨੂੰ ਏਦਾਂ ਹੀ ਚਾਹੀਦੇ ਆ ਹਲ ਬਾਈ,
ਮਜਾਲਾ ਮਜਾਲਾ ਸਿੱਧੀ ਰਹਿਣ ਲੱਗ ਆਈ ਜੇ।
ਹਾਂ ਹਾਂ
ਇਹਨੂੰ ਹਲ ਪੰਦਰਾਂ ਦੇ ਚਾਹੀਦੇ। ਧੂੜ ਕੱਢਤੀ ਮੀਡੀਅਮ ਥ੍ਰੀ ਚ।
ਹਾਂ ਫਿਰਦਾ ਰੱਖਿਆ।
ਹਾਂ, ਪਰ ਉਹ ਚ ਲਾਇਆ ਪਾਵਰ ਮੋਡ ਚ, ਦੱਬਦਾ ਹੀ ਨਹੀਂ।
ਅੱਛਾ ਹੋਈ ਨਾ ਕਿਤਾ ਬੜਾ ਫਿਰ।
ਧਾਰ ਤੇਲ ਦੀ ਪੀਣੀ ਬਾਰ ਮੂੜ ਜੀ, ਦਬੜਾ ਦਬੜਾ ਥੋੜੀ ਆ। ਧਾਰ ਦੀ ਧਾਰ ਚੱਲਦੀ ਹੁੰਦੀ, ਉਗਣਾ ਤੇਲ ਪੀਂਦਾ ਫਿਰ ਇਹ।
ਉਹ ਪੁਰਾਣੇ ਜਿਹੜਾ ਪੁਰਾਣਾ ਵੀ ਇੱਕ ਕਾਟ ਦਾ ਦੋ ਕਾਟਾਂ ਦਾ ਚੱਲਦਾ ਫਿਰ, ਇੱਕ ਦਾ ਚੱਲਦਾ ਫਿਰ ਯਾਰ ਇਹ ਫਿਰ
ਉਹ ਤਾਂ ਹੀ ਬਾਰ ਮੂੜ ਲੱਗਦਾ। ਕਾਰਡ ਇੱਕ ਦੀ ਬਜਾਏ ਦੋ ਖਾ ਉਹਨੇ ਫਿਰ।
ਆ ਦੋ ਹੋ ਗਏ, ਤਿੰਨ ਹੋ ਗਏ, ਨਾਲੇ ਤਿੰਨ ਵਾਰ ਚੱਲਣਾ ਹੀ ਆ।
ਹਾਂ, ਤੀਏ ਤੀਏ ਕਾਰਡ 'ਤੇ ਚੱਲਿਆ ਹੁਣ ਇਹ।
ਤੀਏ ਕਾਟ 'ਤੇ ਚੱਲਿਆ ਉਹ, ਫੇਰ ਕਹਿੰਦਾ ਸਿਆਣਾ, ਫੇਰ ਉਹਨੂੰ ਦਿਖਦੀ ਧੁੱਪ ਕਿ ਸ਼ਾਮਾਂ।
ਹਾਂ,
ਜਾਂ ਤਿੰਨ ਕਾਟ ਲੁੱਤੀਆ ਬਣਨਾ ਦੱਬਦਾ ਭਾਈ ਉਹਦਾ, ਹੁਣ ਫੇਰ ਉਹਨੂੰ ਧੁੱਪ ਛਾਵਾਂ ਥੋੜੋ ਦਿਖਣੀ ਆ, ਉਹਨੇ ਫਿਰ ਬਹੌਰੂ ਫੜਦਾ ਫਿਰਦਾ ਹੋਣਾ ਉਹ
ਚਾਹੇ ਹੋਰ ਪਾਏ ਦਸ ਵਾਲਾ ਇਹਨੂੰ ਤੇ ਹੁਣ ਪਾਰ ਮੂਡ ਲਾ ਕੇ ਜੇ ਦਸ ਹੋਰ ਪਾ ਦੇ।
ਹੈ। ਆ ਯਾਰ ਹੁਣ ਆ ਰਹਿੰਦਾ ਪਾਉਣੀ ਨਹੀਂ ਤਾਂ ਆਹ ਪਾਉਣਾ ਹੋਣੀ ਨੇ। ਚੱਕਰ ਪਤਾ ਕਿਆ, ਧੁੱਪ ਬਹੁਤ ਆ ਸਾਲੀ, ਗੈਲ ਦੀ ਗੱਲ ਗਿੱਲ ਸੁੱਕਦੀ ਐ, ਦੇਖ ਲੈ ਨਾਲੇ ਰੌਣੀ ਕਰੇ ਵੇਖੇ ਹੈ, ਗੈਲ ਦੀ ਗੈਲ ਸਾਲੇ ਪੂਰੇ ਹੋਈ ਜਾਂਦੇ ਆ।
ਹੂੰ
ਸਾਲਾ ਫਵਾਰਾ ਮਗਰ ਬੈਠਾ ਆਹ, ਦੇਖ ਲੈ
ਕਿਆ ਉਹ ਮੈਂ ਤਾਂ ਦੇਖ ਲਿਆ ਯਾਰ, ਦੁਪਹਿਰੇ ਨੂੰ ਸੌਂਵੇ ਨਾ
ਬਿਮਾਰੇ ਆ ਇਹ
ਹੂੰ।
ਉਹਨੇ ਹੀ ਸਾਰਾ ਸਾਰਾ ਦਿਨ ਖਰਾਬ ਆਪ ਸੌਂ ਲਿਆ ਨਾਲੇ।
ਤੁਹਾਨੂੰ ਸੌਣੇ ਨੂੰ ਕਹਿੰਦਾ ਕਹਿਣਾ ਵੀ ਸੌਂ ਤੁਸੀਂ। ਲੈ ਬੱਲਾ ਤੇਰੇ ਕੌਣ ਸੁੱਤਾ?
ਆ ਤੁਸੀਂ ਸੌਂ, ਅਸੀਂ ਕੰਮ ਕਰੀਏ।
ਹਾਂ ਹਾਂ
ਨਾ ਫਿਰ ਮੇਰੀ ਸੁਣ ਗੱਲ, ਜਿਹੜਾ ਬੰਦਾ ਸੌਂਦਾ ਉਹ ਠੀਕ ਹੈ ਅਗਲਾ, ਦਿੱਕਤ ਤੈਨੂੰ ਹੋਈ ਆ ਫਿਰ ਤੂੰ ਨਾ ਸੌਂ ਕਰ।
ਹਾਂ ਹਾਂ ਆਈਆ ਫੇਰ ਕਾਇਮ ਹੈ
ਉਹ ਮੈਂ ਇਹਦੇ ਕੋਲ ਤੇ ਹੀ ਗਿਆ ਉਰੇ ਤੇ ਘੰਟਾ ਕੁ ਹੋਇਆ ਹਲੇ, ਕਾਲੇ ਚਾਚੇ ਕੋਲ ਤੇ ਗਿਆ ਦੋ ਘੰਟੇ ਪਹਿਲਾਂ।
ਕਾੜ।
ਇਹਨੇ ਵੀ ਦੇਖੋ ਤੂੰ ਜੋਧਾ ਵਾਲੇ ਫਾਰਮ ਵਾਲਾ ਹੀ ਕੰਮ ਕਰਿਆ ਤਾਂ ਨਾਲ ਦੀ ਨਾਲ ਰੇਹ ਵੀ ਪੈਂਦਾ ਮਗਰੇ,
ਨਹੀਂ ਇੱਕ ਨਹੀਂ
ਨਾਲ ਦੀ ਨਾਲ ਬਜਾਈ ਵਿੱਚੇ ਵਿੱਚੇ ਰੇਹ ਪਿੱਛੇ ਮੈਂ ਢੱਕਣ ਵੀ ਲਾ ਦੇ।
ਟਰੈਕਟਰ ਦੇਖ ਲੈ, ਇੱਕ ਟਰਾਲੀ ਦੂਈ ਆ
ਓਏ ਜਗਦੀਪ, ਇਹਨੂੰ ਪਾਣੀ ਲਾਵੇ ਕਿਆ ਕਰੇ ਹੁਣ?
ਨਾ ਚੱਲ
ਤੀ ਚੌਥੀ, ਚਾਰ ਟਰੈਕਟਰ ਖੜੇ ਆ।
ਉਹੀ ਤਾਂ ਕਹਿੰਦਾ ਮੈਂ ਗਿੱਲ ਹੈਗੀ, ਉਹ ਕਹਿੰਦਾ ਪਾਣੀ ਲਾਉਣੀ ਜੀ।
ਯਾਰ ਥੋੜੀ ਗੱਲ ਆ, ਦੇਖੀ ਤਾਂ ਪੈਰਾਂ 'ਚ ਕੋਈ ਗੱਗੇ ਦੇ ਕੋਲ।
ਇੱਥੇ ਤਾਂ ਜ਼ਿਆਦਾ ਗਾਂ ਦੇਖ, ਆਉਣੇ ਦੇਖ ਉਰੇ ਆ ਜਾ।
ਪਾਣੀ ਲਾਉਣਾ ਪੈਣਾ, ਜੋ ਮਰਜ਼ੀ ਕਹੀਏ ਪਾਣੀ ਲਾਉਣਾ ਪੈਣਾ।
ਇਹ ਕੱਲ ਸਾਨੂੰ ਗਾਲਾਂ ਕੱਢਦੇ ਤੇ ਦੋਹੇ ਜਾਣੇ, ਕਾਲਾ ਚਾਚਾ ਵੀ ਬਾਪੂ ਵੀ।
ਦੋ ਦਿਨ ਅਟਕੇ ਲਾ ਲੈ, ਪਾਣੀ ਲੱਗਣਾ ਇਹਨੂੰ।
ਗਾਲਾਂ ਦਾ ਓਏ ਗਾਲਾਂ ਦਾ ਮੈਂ ਤਾਂ ਕੱਢਦਾ ਤਾ ਇਹਨੇ ਸਾਈਡਾਂ ਓ
ਇਹ ਕਹਿੰਦੇ ਤੁਸੀਂ ਪਲਟਾਵੇਂ ਮਰਾਏ ਆ, ਖੇਤ ਇਹੋ ਜਿਹਾ ਬਣ ਜਾਵਾ ਜੇ ਪਲਟਾਵੇਂ ਨਾ ਮਾਰਦਾ,
ਹਾਂ
ਓ ਬਾਈਨਾ ਦਾ ਨਹੀਂ ਤਾਂ ਸਾਈਡਾਂ ਉੱਚੀਆਂ ਕਰਤੀਆਂ,
ਬਣਿਆ ਨਹੀਂ ਤਾਂ ਸਕਦਾ। ਇਹਦਾ ਗੰਨਾ ਪਤਾ ਕਿਆ ਆ?
ਉਹ ਫੇ ਉਹਦਾ ਤਾਂ ਕੋਈ ਫੇ ਲੈ ਯਾਰ ਲੇਬਲ ਮਾਰਨਾ
ਉਹਦਾ ਕਸੂਰ ਆ ਇਹ।
ਉਹ ਬਾਈ ਮੈਂ ਕਿਆ ਕਹਿੰਦਾ ਤੈਨੂੰ, ਜਿਹਾ ਜਿਹਾ ਝੁੰਡਾ ਨਹੀਂ ਹੁੰਦਾ ਝੂੰਡ ਖੜਾ ਨਦੀ 'ਚ, ਉਹੋ ਜਿਹਾ ਤਾਂ ਗੰਨਾ ਤਾਂ ਇਹ, ਇਹਨੂੰ ਕਿੱਥੇ ਸਵਾਰ ਲੈਂਦਾ ਇਹ?
ਉਹਦਾ ਕਿਆ, ਚਾਹੇ ਬਰਾਬਰ ਹੋਣ। ਓਏ ਪਲਟਾਵੇਂ ਮਾਰਨ ਤੇ ਪਹਿਲਾਂ ਇਹਨੂੰ ਬਾਉਣ ਗੰਨਾ ਬੀਜਣ ਦੀ ਲੋੜ ਨਹੀਂ ਦੀ ਪੈਣੀ, ਇੰਨਾ ਗੰਨਾ ਦੂਆ ਫੁੱਟਿਆ ਪਤਾ,
ਹੈਂ
ਹਾਂ
ਨਾਲੇ ਵਾਹਿਆ ਹੋਇਆ ਤਾਂ।
ਉਹਦਾ ਹੈਗਾ ਭਲਾ, ਉਹਦਾ ਗੱਲ ਹੈਗੀ ਐ।
ਹਾਂ ਸਾਰਾ ਹੀ ਗੰਨਾ ਇਹਦਾ ਦੁਬਾਰਾ ਉਹ ਜੰਮਣਾ ਤਾਂ ਹੈਗਾ ਕਿਤੇ ਨੇੜੇ ਤੇੜੇ ਦਿਖ ਜੂਗਾ
ਤੂੰ ਪਾਣੀ ਦਾ ਬਾਈ ਲਾਉਣਾ ਪੈਣਾ ਇਹਨੂੰ, ਪਾਣੀ ਨਹੀਂ ਖੜਨਾ ਉਰੇ।
ਟਾਈਮ ਬਹੁਤ ਲੱਗਿਆ ਸਾਲਾ ਉਹਨੂੰ ਲੇਜ਼ਰ ਨੂੰ।
ਕਾਹਨੂੰ ਲੇਜ਼ਰ ਨੂੰ ਯਾਰ, ਉਹਦਾ ਟਾਈਮ ਤਾਂ
ਇਹਦਾ
ਉਹ
ਲੱਗਣਾ।
ਸੁੱਕਿਆ ਲੈ
ਬਾਈ ਦੋ ਕਿੱਲੇ ਆ, ਸਾਢੇ ਚਾਰ ਘੰਟੇ ਕਿੰਨਾ ਕੁ ਟਾਈਮ ਲੱਗ ਗਿਆ
ਹਾਂ ਕਿਆ ਹੁੰਦਾ ਕੁਛ ਵੀ ਨਹੀਂ।
ਉੱਥੇ ਪਾਣੀ ਪਿਆ ਵਾ ਜਿੱਥੇ ਤੁਸੀਂ ਕਹਿੰਦੇ ਆ, ਉਰੇ ਦੇਖੋ ਓ
ਫੇ ਮੇਰੇ ਵੀ ਤਾਂ ਨਾ ਉਹ ਨੌ ਕਿੱਲੇ ਦੋ ਕਿੱਲੇ ਤੇ
ਉਰੇ ਵੀ ਗਾਹਾਂ ਦੇ ਚ
ਜਗਦੀਪ ਉਰੇ ਆ ਜਾ ਹੁਣ,
ਫੇਰ
ਜਿੱਥੇ ਯਾਰ ਫਾਲੇ ਚੱਲਦੇ ਉੱਥੇ ਦੇਖ ਜਾ ਕੇ ਚ
ਇਹ ਕਹੀ ਜਾਂਦੇ ਆ। ਲੈ
ਉਹ ਦੇਖ ਯਾਰ, ਇਹਨੂੰ ਨਾ ਦੇਖ, ਉਹ ਦੇਖ ਤੂੰ, ਤੈਨੂੰ ਫਾਲਿਆਂ ਨੇ ਦੱਸਣਾ ਉਹ ਤਾਂ।
ਉਹ ਉਰੇ ਵੀ ਤਾਂ ਦੇਖਣਾ ਹੈ।
ਯਾਰ? ਮੈਂ ਤਾਂ ਕਹਿੰਦਾ ਪਾਣੀ ਲਾ ਦੇਵੇ ਗੰਨਾ ਛੇਤੀ ਜੰਮਿਆ ਹੁੰਦਾ।
ਪਾਣੀ ਲਾ ਦੇਵੇ ਵਧੀਆ ਰਹੂਗਾ।
ਤੇ ਪੈਰਾਂ ਨਾਲ ਮਿੱਟੀ ਪਾ ਕੇ ਹਲੇ ਕੱਲ ਨੂੰ ਕੱਲ
ਇਹਨੇ ਕਹਿਣਾ ਇਹਨੇ ਇਹਨੇ ਪਹਿਲੇ ਬਿਜ਼ੀ ਹੈ ਬਹੁਤ, ਇਹ ਪਹਿਲੇ ਹੀ ਟੁੱਟ ਗਿਆ।
ਯਾਰ ਪਾਣੀ ਤੇ ਇਹਦੀ ਲਾਉਣਾ ਪੈਣਾ, ਚਾਹੇ ਦੋ ਦਿਨ ਅਟਕੇ ਲਾ ਲੈ, ਪਾਣੀ ਲੱਗਣਾ,
ਉਹ ਨਹੀਂ, ਇਹਨੂੰ ਪਾਣੀ ਲਾ ਇਹਨੂੰ ਪਾਣੀ ਲੱਗ ਜਵੇ ਨਾ ਗੰਨਾ ਵਧੀਆ ਜੰਮੂਗਾ
ਇਹਨੇ ਕਹਿਣਾ ਖਰਚਾ ਹੋਰ ਵਧਾਤਾ ਮੇਰਾ। ਤੇ ਹੁਣ ਉਰੇ ਕਿ ਲੈ ਗਈ ਆ
ਪਾਣੀ ਲੱਗਣਾ ਬਾਈ।
ਯਾਰ। ਉਹ ਉੱਥੇ ਮਿੱਟੀ ਉੱਡਦੀ ਭੁੱਪੋਂ
ਆ ਆ
ਆਹ ਤੁਹਾਨੂੰ ਦਿਖਾਵਾਂ ਅੱਗੇ ਲੱਗੇ ਨਿਕਾ ਬਾਈ। ਲੈ
ਕੋਈ ਨਾ, ਜੇ ਗਿੱਲਾ ਖੇਤ ਤੂੰ ਦੇਖ ਲੈ ਤਾਂ ਆਪ ਰਾਤ ਸੁੱਕ ਕਿਵੇਂ ਗਿਆ ਇਹ। ਜੇ ਡੂੰਘੇ ਜੇ ਡੂੰਘੇ ਖੇਤਾਂ 'ਚ ਪਰ ਦੇਖ ਨਹੀਂ ਦੇਖ, ਇੰਨਾ ਤਾਂ ਪਾਣੀ ਨਹੀਂ ਗਿਆ, ਬਾਕੀ ਤਾਂ ਥੱਲੇ ਦੇ
ਉਹ ਮੈਂ ਤਾਂ ਆਪ ਉਹੀ ਆ। ਹਾਂ ਲੈ ਦੇਖਦਾ ਗੱਲ ਕਿੰਨੀ ਕਾ ਤੂੰ ਗਿੱਲ ਕਹੀ ਜਾਣਾ, ਪਾਣੀ ਲਾਉਣਾ ਪੈਣਾ ਇਹਨੂੰ।
ਕਿਹੜੀ ਗਿੱਲ ਹੈ? ਗਿੱਲ ਨਹੀਂ ਹੈਗੀ ਗੰਨੇ ਗੰਨੇ ਵਾਲੀ ਗਿੱਲ ਨਹੀਂ ਹੈਗੀ ਇਹ।
ਬਾਈ ਜਿੱਦਣ ਇਹ ਪਲਟਾਵੇਂ ਮਾਰੇ ਆ, ਗਾਰਾ ਪਿਆ ਦਾ ਉਰੇ ਗਾਰਾ
ਉਹ ਯਾਰ ਉਹ ਤਾਂ ਗੱਲ ਨਾ ਕਰ ਤੂੰ,
ਜਗ੍ਹਾ ਸੀ
ਉੜ ਗਿਆ ਉੜ ਗਿਆ।
ਉਹਦਾ ਰੋਜ਼ ਦਾ ਰੋਜ਼ ਦਾ ਕੰਮ ਆ, ਧੁੱਪਾਂ ਕਿਹੜਾ ਸਾਨਾ ਪੈਂਦੀ ਆ।
ਆਹ ਗੱਬੇ ਵੀ ਦਿਖਦੀਆਂ ਹੀ ਆ, ਉਹ ਦਿਖਦਾ ਵਾਲੀਆਂ।
ਆਹ ਧਰੀਆਂ ਦਿਖਦੀਆਂ ਨਹੀਂ।
ਉਹ ਤੂੰ ਟਰੈਕਟਰ ਤਾਂ ਦੇਖ ਕਿੰਨੇ ਇਕੱਠੇ ਕਰੇ ਹੋਏ ਆ।
ਹੀਟ ਵੇਵ ਦੀ ਬਾਹਰ ਨਹੀਂ ਗਈ ਹੋਈ ਅੱਜ ਯਾਰ।
ਉਹ ਕਾਹਤੇ ਕਰੇ ਵੇ ਇਕੱਠੇ ਵੀ ਗਿੱਲ ਨਾ ਉੜ ਜੇ, ਗਿੱਲ ਵਾਲੀ ਫੇਰ ਉੜ ਗਈ।
ਉਹ ਦਸ ਤਰੀਕ ਨੂੰ ਮੀਂਹ ਦੱਸਿਆ ਮੈਂ ਸੁਣਿਆ।
ਸ਼ੁੱਕਰਵਾਰ ਨੂੰ
ਮੀਂਹ ਮੂੰਹ ਤਾਂ ਕੋਈ ਨਹੀਂ ਹੈਗਾ ਯਾਰ,
ਦੱਸਿਆ ਪੰਜਾਹ ਪਰਸੈਂਟ ਦਾ ਅੱਜ।
ਮੈਨੂੰ ਨਹੀਂ ਦੱਸਿਆ
ਇਹਨੂੰ ਕਹ ਫਿਰ ਚਾਰ ਦਿਨ ਨੰਗੀ ਰੱਖਿਆ ਤਾਂ ਗੰਨੇ ਨੂੰ।
ਨਾ ਲੈ ਸੁੱਕ ਜਾਣਾ ਬਾਈ,
ਨਾ ਨਾ ਉੜ ਜਾਣਾ ਇਹਦਾ ਸਾਰਾ।
ਯਾਰ। ਕਿਹੜਾ ਭੋਰੇ ਹੋਊਗਾ ਮੀਂਹ? ਕੋਈ ਮੀਂਹ ਨਹੀਂ ਹੈਗਾ, ਪਾਣੀ ਲਾਵੇ ਇਹਨੂੰ।
ਮੇਰੀ ਅੱਖੜ ਹੈਗਾ ਮੀਂਹ ਮੂੰਹ ਨਹੀਂ ਹੈਗਾ।
ਜੇ ਮੀਂਹ ਪਊਗਾ ਫੇਰ ਪੈ ਕੋਈ ਚੱਕਰ ਨਹੀਂ।
ਹਨੇਰੀ ਦੁਪਹਿਰੇ ਦੇਖ ਲੈ ਕਹੀ ਚੱਲੀ ਤੀ ਸਵੇਰੋਂ।
ਉਹ ਯਾਰ ਚੱਕਰ ਦੱਸਾਂ ਕਿ ਜਿਹੜਾ ਟਾਈਮ ਆ ਹੁਣ ਪਾਣੀ ਲਾ ਕੇ ਗੰਨਾ ਜਮਾ ਲਵੇ, ਛੇਤੀ ਜੰਮਿਆ ਹੋਊਗਾ। ਆਪਣਾ ਕਹਿਣ ਦਾ ਭਾਵ ਆ ਏ।
ਤੁਸੀਂ ਮਗਜ ਮਾਰੀ ਉਹਨੂੰ ਪੁੱਛ ਲਓ, ਉਹਨੂੰ ਕਿਆ ਪਤਾ ਕਰਨਾ।
ਜੇ ਕਿ ਐਨ ਨਹੀਂ ਮਿੱਟੀ ਪਵੇਗਾ ਅੱਗੇ ਜੇ ਬਸ।
ਉਹਨੇ ਹੁਣ ਗਾਲਾਂ ਕੱਢਣੀ ਆ ਸਾਨੂੰ, ਹੋਰ ਕੁਝ ਨਹੀਂ ਕਰਨਾ।
ਉਹ ਲੋੜ ਹੀ ਨਹੀਂ, ਇੱਕ ਸਾਈਡ ਸਿੱਟੀ ਜਾਵੇ ਯਾਰ।
ਉਹ ਆਏ ਬਸ ਆਏ ਆ ਦੇਖ, ਆਏ ਇੰਨੀ ਕੁ ਮਿੱਟੀ ਬਹੁਤ ਆਏ ਬਸ, ਆਏ
ਹਾਂ
ਹਾਂ
ਆ ਭੱਜੀ ਖੜੀ ਹੋ ਠੀਕ ਆ।
ਖੜੀ ਨਾ ਹੋ, ਆਏ ਬਸ ਆਏ ਬੈਕ ਗੇਅਰ ਪਾ ਲਵੇ
ਹਾਂ ਬੱਚੀਆਂ ਹੋਈਆਂ ਖੜੀਆਂ
ਯਾਰ ਮੈਂ ਲਾਇਆ ਉੱਥੇ ਜੰਮਿਆ ਗੰਨਾ ਮੇਰੇ ਝੱਲੀਆਂ,
ਜੇ,
ਜੰਮਿਆ ਹੋਣਾ ਗੰਨਾ ਤਾਂ
ਬੈਕ ਗੇਅਰ ਪਾ ਕੇ
ਪਾਣੀ
ਯਾਰ, ਪੈਰ
ਬੈਕ ਗੇਅਰ ਪਾ ਕੇ ਲਵਾ
ਲਾਇਆ ਤੇ ਜੰਮਿਆ,
ਮਾਰੀ ਜਾਵੇ
ਗੰਨਾ ਤਾਂ ਜੰਮਿਆ ਹੋਣਾ।
ਪਾਣੀ ਲਾਇਆ ਤੇ ਜੰਮਿਆ।
ਉਹ ਬੱਚੇ, ਪੈਰ ਨਾ ਪੈਣ ਮਿੱਟੀ ਤਾਂ।
ਇਹਨੂੰ ਨਹੀਂ ਨਾ ਅੱਖ ਗਿੱਲ, ਗੰਨੇ ਵਾਲੀ ਗਿੱਲ ਨਹੀਂ ਹੈਗੀ ਇਹ ਜੇ ਕਹੂੰਗਾ।
ਪੈਰ ਨਾਲ ਵੀ ਪੈ ਜਾਣੀ ਆਏ
ਹਾਂ
ਉਹ ਖਰਚਾ ਚੀਨੇ ਨੇ ਰੇਹ ਪਾਉਣਾ ਹਲੇ।
ਪਾ ਲੈਣ ਦੇ ਸੜੀ ਕਿਤੇ ਰੇ ਕਿਤੇ ਬਾਹਰ ਚੱਲਣ ਨਿਕਲਣ ਲੱਗਿਆ, ਖੇਤ ਮੇ ਹੀ ਰਹਿਣਾ ਰੇ।
ਨਾਲ ਇੰਨੇ ਦੋ ਪੱਚੀ ਜਾਣੇ ਅਗਲੇ ਮਾਰੀ ਜਾਂਦੇ ਲੱਗੀ ਬੂਝਾ।
ਹੈਂ ਵੀ ਬੂਝਾ ਹੁਣੀ ਮਰਾ ਦੂਗੇ ਤੁਸੀਂ। ਹਾਂ
ਗਿੱਲਾ ਗੰਨੇ ਵਾਲੀ ਨਹੀਂ ਹੈਗੀ
ਇਹਨੂੰ ਘੇਰ ਲਾ ਉਰੇ।
ਇਹ ਨਹੀਂ।
ਇਹ ਹੁਣ ਮੇਰੀ ਗੱਲ ਸੁਣ ਲੈ, ਹੁਣ ਕੱਲ ਸਹੀ ਸੁਹਾਗਾ ਵੱਜਣਾ ਇਹਦਾ। ਹਾਂ ਕੱਲ ਸਹੀ ਸੁਹਾਗਾ ਵੱਜੂਗਾ ਇਹਦਾ, ਕੱਲ ਵੀ ਤਾਂ ਫੇਰ ਕੰਮ ਖਰਾਬ ਹੋ ਜਾਣਾ, ਧੁੱਪ ਹੋਰ ਲੱਗ ਲੈਣੀ।
ਹਾਂ
ਬਸ ਅੱਜ ਤਾਂ ਪਹਿਲਾਂ ਤਾਂ ਖੇਲੇ ਆ ਹੋਰ ਸਾਈਡਾਂ ਪਰ ਹੈ ਕਿ ਨਹੀਂ?
ਜੇ ਇਹ ਪਲਟਾਵੇਂ ਨਾ ਮਾਰਦਾ, ਇਹਦੇ ਅੱਧ ਤੇ ਗੰਨਾ ਦੂਆ ਜੰਮਿਆ ਹੋਣਾ, ਅੱਧ ਤੇ ਜ਼ਿਆਦਾ, ਅੱਧ ਤੇ ਜ਼ਿਆਦਾ ਜੰਮਿਆ ਹੋਣਾ ਤਾਂ ਇੰਨੀ ਜੜ ਤੀ ਉਹਦੀ।
ਉਹਦੇ ਜੰਮਣਾ ਹੀ ਉਹ ਤਾਂ ਹੈਗਾ ਚੱਲਦਾ,
ਹਾਂ ਆਦਾ ਹੁਣ ਦਿਖਣ ਤੇ ਹਟ ਗਿਆ, ਪਲਟਾਵੇਂ ਕਰਕੇ ਥੱਲੇ ਚਲੇ ਗਿਆ।
ਉਹ ਤਾਂ ਹੁਣ ਤਾਂ ਜੰਮਣਾ ਹੀ ਨਹੀਂ ਉਹ।
ਦਿਖਦਾ ਹੀ ਨਹੀਂ, ਦੂਆ ਬੂਝਾ ਹੀ ਨਹੀਂ ਹੈਗਾ ਕੋਈ।
ਹਾਂ ਚੱਲ ਜੇ ਕੋਈ ਜੜ ਹੋਊਗੀ ਉੱਪਰ ਫੁੱਟ ਵੀ ਆਊਗਾ, ਐਸੀ ਗੱਲ ਨਹੀਂ, ਪਰ ਨਹੀਂ ਤਾਂ ਅੱਧ ਤੇ ਜ਼ਿਆਦਾ ਜੰਮਿਆ ਹੋਣਾ, ਬਹੁਤ ਗੰਨਾ ਫੁੱਟਿਆ ਵਾ ਤਾਂ।
ਇਹ ਤਾਂ ਯਾਰ ਲੱਗਦਾ ਹੀ ਨਹੀਂ ਹੈਗਾ ਵੀ ਹੁਣ ਗੰਨੇ ਵਾਲੇ ਚ ਗੰਨਾ ਬੀਜ ਹੁੰਦਾ ਹੈ, ਪਲਟਾਵਿਆਂ ਕਰਕੇ ਨਹੀਂ ਲੱਗਦਾ, ਪਟਾਈ ਡੂੰਘੀ ਹੋਈ ਹੋਈ।
ਹਾਂ ਹਾਂ ਪਰ ਇੱਕ ਹੋਰ ਵੀ ਦੱਸਦਾ ਨਾ ਤੈਨੂੰ, ਚਾਹੇ ਪਾਣੀ ਲਾ ਵੀ ਦਵੇ ਇਹਨੂੰ, ਪਾਣੀ ਦੋ ਘੰਟੇ ਬਾਅਦ ਦਿਖਣਾ ਵੀ ਨਹੀਂ ਹੈਗਾ।
ਇਹਦਾ ਸਾਈਡ ਇਹਦਾ ਸਾਈਡ ਮਾ ਪਿੱਛੇ ਦੱਬੀ ਫਿਰਦਾ, ਇਹਦਾ ਤਿੰਨ ਸਾਈਡ ਕੱਢਦੇ ਤੇ ਬਾ ਬਾਹ ਇੱਕ ਨਾ ਕੱਢ ਸਾਈਡ ਜਿਕਣਾ ਹੁਣ ਕੱਢਦਾ ਹੈ,
ਨਾ ਨਾ ਜੇ ਇਹ ਪਾਣੀ ਲਾ ਵੀ ਦਵੇ, ਪਲਟਾਵੇਂ ਮਾਰੇ ਹੋਏ ਪਾਣੀ ਦਿਖਣਾ ਵੀ ਨਹੀਂ ਖੇਤ ਚ ਕਿੱਥੇ ਗਿਆ।
ਦਿਖਣਾ ਵੀ ਨਹੀਂ।
ਆ ਸ਼ਾਮ ਟਾਈਮ ਵਾਲੇ ਮੱਛਰ ਬਾਹਰ ਆ ਗਏ, ਇਹ ਸ਼ਾਮ ਟਾਈਮ ਵਾਲੇ ਮੱਛਰ ਬਾਹਰ ਆ ਗਏ, ਸਵੇਰੇ ਦੁਪਹਿਰ ਤੱਕ ਕੋਈ ਨਹੀਂ ਦਿਖਿਆ।
ਹਾਂ
ਹੈ ਇਹ ਸ਼ਾਮ ਟਾਈਮ ਵਾਲੇ ਮੱਛਰ ਬਾਹਰ ਨਿਕਲੇ ਆ ਹੁਣ।
ਸਿੱਧੀ ਆ ਬੇਟੇ ਤੇਰੇ ਹੁਣ ਤੇਰੇ ਤਕਲੀਫ ਹੋਣੀ ਆ, ਤੈਨੂੰ ਸਲਾਹ ਦੇਣੀ ਅਸੀਂ। ਉਹ ਤਕਲੀਫ ਆ ਕਹੀਆ ਤੈਨੂੰ ਸਲਾਹ ਦੇਣੀ ਅਸੀਂ, ਸਾਨੂੰ ਤਕਲੀਫ ਹੋਣੀ ਤੈਨੂੰ।
ਉਹ ਤਾਂ ਹੈ ਉਹ
ਜਾਂ ਮੱਛਰ ਆ ਪੀ ਵੀ ਤਾਂ ਕਰਨੀ ਹੋਵੇ ਕੰਨਾਂ ਕੋਲ ਆ ਕੇ।
ਆਹ ਵੀ ਵੀ ਕਰੂਗਾ ਦੇਖੀ ਹੁਣ ਹੁਣ ਕਰੂਗਾ ਵੀ ਵੀ
ਨਹੀਂ ਕਿ ਇਹਨੂੰ ਪਾਣੀ ਲਾਉਂਗਾ ਗੰਨਾ ਪੈਣਾ,
ਇਹਨੇ ਪਾਣੀ ਲਾਵੇ ਯਾਰ।
ਆਹ ਇਹ ਵੀ ਵੀ ਕਰਨੀ ਹੁਣ
ਪਾਣੀ ਚਾਹੀਦਾ ਗੰਨਾ ਤਾਂ ਜੰਮਣਾ।
ਦੇਖੋ ਛੇੜ ਕੇ ਦੇਖੋ, ਛੇੜ ਕੇ ਦੇਖੋ, ਛੇੜ ਕੇ ਦੇਖੋ।
ਓ ਇਹਨੂੰ ਪਾਣੀ ਲਾ ਗੰਨੇ ਨੂੰ।
ਉਹ ਬਹਿ ਜਾਓ ਟਿੱਕੇ,
ਉਹ ਨਹੀਂ ਨਹੀਂ ਪਾਣੀ ਲਾ ਗੱਲ,
ਲੈ ਆ ਦੇ
ਮੈਂ ਪਾਣੀ ਲਾਉਣਾ
ਉਹ ਤੂੰ ਮਾਨੀ ਦੀ ਹੁੰਦੀ ਗੱਲ,
ਲੱਗਾ ਪੀ ਪੀ ਕਰਦਾ।
ਮੰਨ ਲਾ ਗੱਲ।
ਤੈਨੂੰ ਕਹਿੰਦੇ ਕਿਆ ਏ?
ਨਾ ਵੀਰੇ।
ਉਹ
ਓਏ
ਉਹ ਗੱਲ ਤਾਂ ਸੁਣ ਲੈ ਯਾਰ,
ਮਿੱਟੀ ਬਾਰੇ ਬਾਰੇ ਨਾਲ ਮੰਨਦਾ ਕਿਸੇ ਦੀ ਗੱਲ
ਮੇਰੀ ਸੁਣ, ਜਿੰਨਾ ਮਰਜ਼ੀ ਭਰ ਕੇ
ਗੰਨਾ ਜਾ ਉਹ
ਯਾਰ,
ਪਾਣੀ ਲਾ ਦੇ ਜੇ।
ਜੰਮੂਗਾ।
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਯਾਰ।
ਉਹ
ਹੈ
ਸਮਝ ਸਾਡੀ ਨਹੀਂ ਆਉਂਦੀ, ਸਾਨੂੰ ਸਮਝ ਤੇਰੀ ਨਹੀਂ ਆਉਂਦੀ।
ਨਹੀਂ ਨਹੀਂ,
ਤੂੰ ਬਸ ਤੇਰੇ ਕੇ ਸਲਾਹ ਯਾਰ, ਬਹੁਤ ਔਖਾ ਖੇਤ ਆ, ਪਾਣੀ ਲੱਗਣਾ ਇਹਨੂੰ।
ਗੰਨਾ ਖੇਤ ਸੁੱਕਾ ਚਾਚੇ, ਗਿੱਲ ਵਾਲਾ ਖੇਤ।
ਗੰਨਾ ਨਹੀਂ ਜੰਮਣਾ ਹੈਗਾ ਤੇਰਾ।
ਮੈਨੂੰ ਤਾਂ ਐਂ ਤਾਂ ਮੈਂ ਗਿੱਲ ਨਿਕਲ ਆਊ।
ਤੇਰੀ ਸਲਾਹ ਨਹੀਂ ਲਾਉਣਾ ਨਾਲ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂਗਾ।
ਕਿਆ ਯਾਰ, ਤੇ ਹੁਣ ਉਧਰ ਨੂੰ ਹੋ ਗਏ।
ਲੈ
ਉਹ ਲੈ ਤੈਨੂੰ ਕਿਆ ਉਹਦਾ? ਉਹ ਮੇਰੀ ਗੱਲ ਸੁਣ, ਮਾੜੀ ਮਾੜੀ ਮਿੱਟੀ ਪਾ, ਮਾੜੀ ਮਾੜੀ ਬਸ।
ਐਨ ਨਹੀਂ ਪਾ ਦੇ ਬਸ। ਹਾਂ,
ਗੰਨਾ ਛੇਤੀ ਜੰਮਿਆਉਂਗਾ। ਗੰਨਾ ਪੰਜ ਸੱਤ ਦਿਨ ਮੈਂ ਬਾਹਰ ਨਿਕਲਣਾ। ਜੇ ਆਹ ਗਿੱਲ 'ਚ ਗੰਨਾ ਬੀਜੂਗਾ ਫੇਰ ਗੰਨਾ ਲੇਟ ਜੰਮੂਗਾ, ਪਾਣੀ ਲੱਗਣਾ ਫੇਰ ਵੀ ਇਹਨੂੰ ਸੁਆਗਾ ਮਾਰ ਕੇ ਵੀ।
ਪੰਜ ਸੱਤ ਦਿਨ ਬਾਹਰ ਨਿਕਲਣਾ ਹੈ। ਇਹ ਗੰਨਾ ਦੇਖੀਏ ਵੀ ਕੱਜ ਜੰਮੂਗਾ ਇਹ।
ਇਹਨੂੰ ਆਇਓ ਪਾਣੀ ਲਾ, ਥੋੜੀ ਥੋੜੀ ਮਿੱਟੀ ਪਾ ਕੇ, ਜਿੱਦਣ ਬੱਤ ਆ ਗਿਆ ਉਦਣ ਸੁਆਗਾ ਮਾਰ ਦੇ ਬਸ। ਕਹਿ ਸਾਰੇ ਸਿਆਟ ਹੈ ਜਾਣੇ। ਗੰਨਾ ਦਸ ਦਿਨ ਮੈਂ ਬਾਹਰ ਆ, ਇਹ ਪਾਣੀ ਨਾਲੇ ਜੰਮਣਾ ਗੰਨਾ ਹੁਣ।
ਉਹ ਵੀ ਸਲਾਹ ਦੇ ਲੋਕ ਬਈ ਤੈਂ ਕਰਨਾ ਖੇਤ ਤੇਰਾ, ਗੰਨਾ ਤੇਰਾ, ਖਰਚਾ ਤੇਰਾ, ਦੱਸ
ਯਾਰ ਇਹਨੂੰ ਮਾੜੀ,
ਯਾਰ ਪਹਿਲਾਂ ਵੀ ਇਹਨਾਂ ਦੀ ਸਲਾਹ ਨੇ ਤਾਂ ਇੰਨੇ ਦਿਨ ਹੋ ਕਰਾ ਦਿਆ।
ਤੈਂ ਤੈਂ ਕਿਆ ਕਰਨਾ, ਤੈਂ ਤੈਂ ਕਿਆ ਕਰਨਾ।
ਮੇਰੀ ਗੱਲ ਸੁਣ ਜਗਦੀਪ, ਆਪਾਂ ਨੂੰ ਕਹਿੰਦਾ ਕਹਿੰਦਾ ਇਹਨਾਂ ਨੇ ਪਲਟਾਵੇਂ ਮਾਰੇ, ਮੈਨੂੰ ਗੰਨਾ ਬੀਜ ਕੇ ਦਿਖਾ ਦੇ ਬਿਨਾਂ
ਨਾ ਪਲਟਾਵੇਂ ਦਾ
ਗਨਾ
ਪਲਟਾਵਿਆਂ ਤੇ।
ਵਧੀਆ ਕੰਮ ਕਰਾਇਆ ਉਹਨੇ,
ਗਨਾ ਹੋ ਗਿਆ ਪਲਟਾਵੇਂ ਮਾਰ ਕੇ। ਤੂੰ ਗੰਨਾ ਦੇਖੀ ਕਿਆ ਕਹਿੰਦਾ ਖੇਤ
ਨਾ ਪਲਟਾਵੇਂ ਦਾ ਵਧੀਆ ਰਹੇ।
ਤੂੰ ਐਂ ਦੇਖ ਗੰਨੇ ਵਾਲੇ ਖੇਤ 'ਚ ਦਿਖਾ ਦੇ ਮੈਨੂੰ ਕਿਤੇ ਗੰਨੇ ਦਾ ਪੋਗਾ ਪਿਆ ਹੋਵੇ ਪੁਰਾਣਾ ਮੇੜਾ।
ਤੇਰਾ, ਇਹਦਾ ਅੱਧ ਤੋਂ ਜ਼ਿਆਦਾ ਗੰਨਾ ਜੰਮਣਾ, ਇਹਨੂੰ ਵੀ ਪਤਾ ਹੀ ਆ। ਇਹਨੇ ਪਹਿਲਾਂ ਵਾਇਆ ਬਾਈ ਤਾਂ ਤਵੀਆਂ ਨਾਲ, ਫੇਰ
ਯਾਰ ਜਦ ਇਹ ਕਹਿੰਦਾ ਮੇਰਾ ਖਰਚਾ ਬਹੁਤ ਹੋ ਗਿਆ। ਮੈਂ ਜੇ ਫਸਲ ਬੀਜਣੀ ਖਰਚਾ ਤਾਂ ਬਾਈ ਹੋਣਾ
ਖਰਚੇ ਦੀ ਗੱਲ ਨਹੀਂ ਕਹਿੰਦਾ ਮੈਂ ਤੈਨੂੰ।
ਹੋਰ ਕਾਹਤੇ ਕਿਹਾ ਫਿਰ, ਹੋਰ ਕਿਆ ਹੋਇਆ
ਹੈ।
ਉਹ ਖਾ
ਇਹ ਕਹਿੰਦਾ ਅਸੀਂ ਤੇ ਫੇਰਤੀ ਖੇਤੀ ਕਿੰਨਾ ਨੀਵਾਂ ਕਰਤਾ ਗੱਬੇ। ਮੈਂ ਤੈਨੇ ਕਿਹਾ ਦੂਈ ਆ ਘੇਰੇ ਦੋ,
ਇਹਨੇ ਪਲਟਾਵਾ ਨਹੀਂ ਸਹੀ ਮਾਰਿਆ।
ਯਾਰ?
ਸਾਈਡਾਂ ਉੱਚੀਆਂ ਚੱਕਦੀਆਂ,
ਮੇਰੇ ਪਲਟਾਵਾਂ ਵੱਜਿਆ ਵਾ ਤਾਂ
ਹਾਂ ਇਹਨੇ ਤਾਂ ਸਹੀ ਮੈਨੂੰ ਕਹਿੰਦਾ ਮਹਾ ਕਿਆ ਇੱਧਰ ਕਾਹਤੇ ਉੱਚੀ, ਕਹਿੰਦਾ ਇੱਧਰ ਨੂੰ ਤਾਂ ਪਾਣੀ ਚੜਦਾ ਤਾਂ ਮੈਂ ਸਾਰਾ ਖੇਤ ਤਾਂ ਉੱਧਰ ਨੂੰ ਗਿਆ ਏ, ਇੱਧਰ ਕਿਵੇਂ ਉੱਚਾ ਹੋ
ਸਾਈਡਾਂ ਦੇ ਇੱਕ ਦੀਆਂ ਨੇ ਉੱਚੀਆਂ।
ਇਹ ਘੇਰੇ ਦੋ ਮਾਰਿਆ ਨਾ ਮੈਂ ਸਾਰਾ।
ਗਿਆ?
ਉਹ ਫਿਰ ਹੱਥ ਹਾਂ ਗੱਬੇ ਡੂੰਗਾ ਹੋਣੀ ਤਾਂ।
ਗੱਬਾ ਡੂੰਘਾ ਹੋ ਗਿਆ।
ਫੇਰ ਜਾਂ ਤੂੰ ਐ ਕਰਦਾ, ਚੱਲ ਇਹਦਾ ਇੱਕੋ ਇੱਕੋ ਬਣਿਆ ਹੁਣ ਸਾਰਾ।
ਚੱਲ ਫਿਰ ਵੀ ਕਿੰਨਾ ਕੁ ਚਾਰ ਘੰਟੇ ਲੱਗੇ ਯਾਰ, ਸਾਢੇ ਚਾਰ ਘੰਟੇ ਚ ਲੱਗੇ ਆ।
ਹਾਂ
ਇੱਕ ਹੈ
ਚਾਰ ਘੰਟੇ ਕਿਆ ਹੁੰਨੇ ਯਾਰ, ਕੁਛ ਵੀ ਨਹੀਂ।
ਸਾਰੇ ਦਾ ਇੱਕ ਬਣਾਇਆ ਏ।
ਨਹੀਂ, ਘੰਟੇ ਮਸਾਰਨਾ ਤਾਂ ਇਹਦਾ ਸੀ।
ਉਹ ਲੈ ਤਾਂ ਕਿਆ ਹੋ ਗਿਆ?
ਚੱਲ ਕੋਈ ਨਹੀਂ, ਉਹ ਤਾਂ ਕੋਈ ਨਹੀਂ। ਮੈਨੂੰ ਹੁਣ ਯਾਰ ਤੁਸੀਂ ਸੱਤ ਸੌ ਪੰਜ ਪਾਤਾ ਯਾਰ,
ਉਹ ਸਾਲਾ ਤੀਹ ਮਿੰਟ ਚ ਕਰਤਾ ਪਰਾਂ ਵਾਲਾ
ਪਾਣੀ ਤਾਂ ਲੱਗਣਾ ਬਾਈ, ਪਾਣੀ ਤਾਂ ਲਾਉਣਾ
ਕਿਆ ਗੱਲ ਹੈ ਯਾਰ। ਹੈ
ਕਾਲੇ ਸਾਰੀ ਜੇ ਮੰਨਦਾ ਨਾ ਬਾਈ, ਪਾਣੀ ਲਾ ਦੇ, ਅੱਗੇ ਤੇਰੀ ਮਰਜ਼ੀ ਹੈ।
ਪੈਣਾ, ਪਾਣੀ ਤਾਂ ਲਾਉਣਾ ਪੈਣਾ,
ਨਹੀਂ ਨਹੀਂ ਪਾਣੀ ਲਾ ਦੇ ਕੱਲ।
ਚਾਚਾ ਪਾਣੀ ਲਾ ਦੇ ਇਹਨੂੰ,
ਹਾਂ,
ਪਾਣੀ ਲੱਗਣਾ ਬਾਈ।
ਗੰਨਾ ਜੰਮੂਗਾ ਬਹੁਤ ਵਧੀਆ। ਉਹ ਕੁਛ ਤੈਨੂੰ ਕਾਹਦਾ ਹੋਇਆ ਯਾਰ, ਗੱਬੇ ਡੋਲ ਪਾ ਚਲਾ ਕੇ ਮੋਟਰ ਉਤੇ ਪਾ ਆਪਣਾ ਸੁਹਾਗਾ ਮਾਰਦੀ ਜਿੱਦਣ
ਗੱਲ ਹੈ ਕਿਹੜੀ ਯਾਰ ਇਹ ਚ ਯਾਰ?
ਆਏ ਭਈਆ ਦੇ ਦੇਖਾ, ਉਹ ਮਿੱਟੀ ਐ ਨਹੀਂ ਪਵੇ ਬਸ, ਐ ਮਾੜੀ ਮਾੜੀ
ਬੱਤ ਆ ਗਿਆ।
ਨਾ ਫਿਰ ਇੱਕ ਕੰਮ ਹੋਰ ਕਰਦਾ, ਮੇਰੇ ਕੋਲ ਦੂਈ ਪਈ ਆ ਜਿਹੜੀ ਰੂਟਾਵੀਟਰ ਵਾਲੀ, ਉਹ ਜਿਹੜੀ ਸੁਹਾਗੀ ਜੀ ਦੀ ਮੜਾ ਪੰਜ ਸੱਤ ਕਿਲੋ ਦਾ, ਉਹ ਉਹ ਘੁਮਾ ਦਿੰਦਾ।
ਬਸ ਐ ਨਹੀਂ ਮਿੱਟੀ ਪਾਈ।
ਕਿਹੜੀ
ਆਹੋ ਪਾ ਕੇ ਮਗਰ ਤੇ ਆਏ ਤਿੰਨ ਤਿੰਨ ਜਾਣੇ, ਦੋ ਬੰਦੇ ਜੁੜ ਕੇ ਘੁਮਾ ਦੇ
ਦੋ ਬੰਦੇ ਦਾ ਟਰੈਕਟਰ ਟਰੈਕਟਰ ਮੈਂ ਘੁੰਮਣੀ ਆ ਉਹ
ਟਰੈਕਟਰ ਵੇ ਘੁਮਾ ਦੂੰਗਾ ਸੁਹਾਗ ਇਹਦੇ ਨਾਲ ਬੰਨ ਕੇ, ਡਰਾਈਵਰ ਨਾਲ, ਰੱਸੀ ਨਾਲ। ਉਹ ਤਾਂ ਫੱਟੀ ਆ,
ਮਾੜੀ ਮਾੜੀ ਮਿੱਟੀ, ਹਾਂ ਮਾੜੀ ਮਾੜੀ ਮਿੱਟੀ ਪਾ ਦੇ।
ਆਏ ਪੈਣੀ ਇਹਦੇ ਨਾਲ
ਸੁਹਾਗਾ ਨਹੀਂ ਹੈਗਾ। ਹਾਂ ਇੰਨੀ ਕੁ ਪੈਣੀ ਆ ਉਹ, ਉਹ ਇਹਨੇ ਮਾੜੀ ਮਾੜੀ
ਠੀਕ ਆ,
ਐਕਣਾ ਪਾਈ ਬਹੁਤ ਆ।
ਤੇ ਇਹਦੇ ਨਾਲੇ ਪਾ ਦੂੰਗਾ।
ਮੈਸੀ ਨਾਲ ਪਾ ਦੀਆਂ, ਮੈਸੀ ਨਾਲੇ ਇਹ ਬੜਾ ਟਰੈਕਟਰ ਨਾ ਪਾਈ ਪਰ
ਛੋਟੇ ਨਾ ਪਾਈ। ਹਾਂ।
ਕਿਆ ਯਾਰ, ਕਿਆ ਬਾਈ, ਕਿਆ ਤੂੰ ਕਿਆ ਕਹਿੰਦਾ ਤਾਂ ਕਹਿੰਦਾ ਹੁਣ ਇਹਨੂੰ
ਉਹ ਤੇਰਾ ਗੰਨਾ ਦੇਖੀ। ਐਂ ਕਰ ਮੇਰੀ ਗੱਲ ਸੁਣ, ਉਹ ਉੱਥੇ
ਮੈਂ ਤਾਂ ਬਾਈ ਸਵੇਰੇ ਗਿਆ ਤੈਨੂੰ ਵੀ ਸੁੱਕ ਲੱਗ ਗਈ ਮੈਨੂੰ।
ਰਮੇਸ਼ ਨੰਬਰਦਾਰ ਤੂੰ ਹੀ ਦੱਸ ਦੇ।
ਉਹ ਉਹ ਯਾਰ ਇਹਦੇ ਮੈਂ ਤੈਨੂੰ ਦੱਸ ਰਿਹਾ ਤੈਨੂੰ ਹਾਂ
ਉਹ ਇਹਨੇ ਕਿਆ ਦੱਸਣਾ, ਜਿਹਦਾ ਗਾਹ ਨੂੰ ਦੋ ਸੌ ਨੂੰ ਕਢਾਉਣਾ ਤਾਂ ਦੇਖ ਲਾ, ਜੇ ਗਾਹ ਨੂੰ ਸਾਡੇ ਵਾਲੇ ਰੇਟ ਨਾਲ ਕਢਾਉਣਾ ਤਾਂ ਦੇਖ ਲਾ, ਸਿੱਧੀ ਗੱਲ ਆ।
ਮੈਂ ਕਿਆ ਕਹਿੰਦਾ ਇਹਨੂੰ, ਆ ਉੱਥੇ ਗੱਬੇ ਹੌਦੀ ਆ, ਗੱਬੇ ਡੋਲ ਪਾਉਣੀ ਓ ਆ, ਇੱਕ ਖੇਤ ਨੂੰ ਸੁਹਾਗਾ ਮਾਰ ਲੈ, ਇੱਕ ਨੂੰ ਪਾਣੀ ਲਾ
ਨਹੀਂ Malkeet Bai ਹਾਂ, ਕਿਆ ਸਲਾਹ ਦੇ ਰਹੇ ਆਪ? ਇਹਨੂੰ ਸਲਾਹ ਦਿੰਦੇ ਸੀ ਮਾੜੀ ਮਾੜੀ ਮਿੱਟੀ ਪਾਈ
ਰਮੇਸ਼
ਲੈ।
ਦੇ ਬਸ, ਇਹਨੂੰ ਪਾਣੀ ਦਾ।
ਨੂੰ ਪੁੱਛਣ ਲੱਗਾ। ਰਮੇਸ਼ ਨੂੰ ਪੁੱਛਣ ਲੱਗਿਆ
मैं वही कहा इनू कि
ਬਸ ਪੁੱਛ ਲਾ ਜਾ।
ਤੈਂ ਕਿਆ ਕਿਹਾ?
ट्रैक्टर से ट्रैक्टर ना वो
ਰਮੇਸ਼ ਦੱਸ ਦੇ ਇਹਨੂੰ ਹੁਣ, ਕਹ ਜੇ ਦੋਸਤ
ਮਾੜੀ ਮਾੜੀ ਮਿੱਟੀ ਪਾ ਦੇ।
नहीं पाना, इससे अच्छा है कि पाँच छः फीट का फट्टा लिया।
ਹਾਂ
ਪਿਆ ਮੇਰੇ ਕੋਲ ਸੁਹਾਗਾ ਔਰ ਸੁਹਾਗੀ ਜੀ ਪਈ ਐ।
ਬਸ ਫਿਰ।
ये फुद्दू ट्रैक्टर घुमाने की जरूरत ही नहीं है।
ਜੇ ਤੈਨੂੰ ਵਹਿਮ ਹੈ ਨਾ, ਆ ਉੱਥੇ ਗੱਬੇ ਡੌਲ ਪਾਉਣੀ ਓ ਹੈ, ਇੱਕ ਪਰ ਸੁਹਾਗਾ ਮਾਰ ਦੇ ਇੱਧਰਲੀ ਸਾਈਡ ਵਾਲੇ ਪਰ, ਪਰਾਂ ਪਾਣੀ ਲਾ ਦੇ ਆਇਓ।
ਹਾਂ ਚੱਲ ਤਜਰਬਾ ਹੀ ਸਹੀ, ਤਜਰਬਾ ਹੀ ਸਹੀ।
ਗੰਨਾ ਦੇਖੀ, ਜੇ ਅੱਜ ਤੇ ਵੀਹ ਦਿਨ ਪਹਿਲਾਂ ਗੰਨਾ ਬੀਜਦਾ, ਜੇ ਅੱਜ ਤੇ ਵੀਹ ਦਿਨ
ਯਾਰ ਮੈਂ ਤੈਨੂੰ ਤਜਰਬੇ ਦੀ ਗੱਲ ਦੱਸਾਂ ਤੈਨੂੰ ਹੁਣ,
ਅੱਛਾ ਚੁੱਪ ਚੁੱਪ
ਪਹਿਲਾਂ ਗੰਨਾ ਬੀਜਦਾ ਨਾ,
ਮੇਰੀ
ਚੁੱਪ।
ਫੇਰ ਸੁਹਾਗਾ ਮਾਰ ਦਿੰਦਾ।
ਗੱਲ ਤਾਂ ਸੁਣ ਲੈ, ਉਰੀ ਦੇਖ ਲੈ, ਮੇਰੀ ਇੱਕ ਗੱਲ ਸੁਣ ਲੈ। ਉੱਥੇ ਬੀਜਿਆ ਵਾ ਅਮਰਜੀਤ ਨੇ ਮੋੜ ਪਰ ਗੰਨਾ ਬੀਜਿਆ ਬਾਈ, ਕਿੱਥੇ ਬਣਾ
ਹੂੰ ਹੂੰ ਆ ਮੋੜ ਪਰ।
ਆ ਉੱਥੇ ਪਿੰਡ ਵਾਲੇ ਫਿਰ
ਮੋੜ ਪਰ।
ਹੂੰ
ਉਹਨਾਂ ਨੇ ਦੋ ਖੇਤਾਂ ਨੂੰ ਪਾਣੀ ਲਾਤਾ, ਇੱਕ ਖੇਤ ਨੂੰ ਪਾਣੀ ਨਹੀਂ ਲਾਇਆ।
ਹੂੰ ਹੂੰ
ਜਾ ਕੇ ਦੇਖ ਲਈ ਗੰਨਾ ਕਿਵੇਂ ਖੜਿਆ।
ਫਿਰ ਤੂੰ ਐਂ ਕਰ, ਸੁਹਾਗਾ ਮਾਰੂ ਜੀ, ਬਸ ਗੱਲ ਮੁੱਕ ਗਈ।
नहीं, मैं तो इस पहले कैंसिल कर दिया।
ਹੈਗਾ ਨੀ ਜਗਦੀਪ?
ਪਾਣੀ ਲਾਇਆ ਨਾ ਸਾਰਿਆਂ ਨੂੰ,
ਵੀਰੇ ਇੱਕ ਖੇਤ ਨੂੰ ਪਾਣੀ ਨਹੀਂ ਲੱਗਿਆ ਵਾ, ਉੱਪਰ ਜਾ ਕੇ ਦੇਖੀ ਉਹਦੇ।
ਉਹ ਬਾਈ ਉਹਦੇ ਚ ਗਿੱਲ ਹੋਊਗੀ, ਗਿੱਲ ਹੋਊਗੀ ਖੇਤ ਮਾਂ।
ਪਾਣੀ ਲਾਇਆ ਉੱਪਰ ਵੀ, ਪਾਣੀ ਸਾਰਿਆਂ ਨੂੰ ਲਾਇਆ ਉਹਨਾਂ ਨੇ ਕਿਹਾ।
ਸ਼ਰਤ ਲੈ ਲੈ, ਸ਼ਰਤ ਲੈ ਲੈ, ਲਾ ਸ਼ਰਤ ਹੁਣੇ ਚੱਲ।
ਉਹ ਗਿੱਲ ਹੋਊਗੀ ਕਿ ਖੇਤ
ਜਾਂ ਪਾਰਟੀ
ਉਹ ਫੇ
ਚ ਫੁੱਦੂ।
ਤੈਨੂੰ ਸ਼ਾਮ ਦੀ ਮੇਰੀ ਜਾਂ ਤੇਰੀ ਕਣੀ ਬੋਲ, ਨਹੀਂ ਤੈਨੂੰ ਦੱਸਤਾ ਮੈਨੂੰ
ਗਿੱਲ ਹੋਊਗੀ ਉਹਦੇ ਚ, ਗਿੱਲ ਕੇ ਹੋਊਗੀ। ਚੱਲ
ਇਹ ਇਹੀ ਗੱਲ ਤੇ ਬਚਦਾ ਫਿਰੀ ਜਾਂਦਾ ਵੀ ਕਰਨੀ ਤਾਂ ਹੈਗੀ ਜੇ ਹੋਰ ਸਿਰ ਪੈ ਜਾਵੇ ਕਿਤੇ।
ਲਾ ਤਾਂ ਸਹੀ।
गल सुन काले भाई,
ਪਾਣੀ ਦਾ ਲਾਉਣਾ ਪੈਣਾ,
ਹੋਰ ਕੋਈ ਸ਼ਰਤੇ ਨਹੀਂ ਲਾਉਂਦਾ,
खा
ਸੁੱਕ ਸੁੱਕ ਨਹੀਂ ਹੈਗੀ।
ਪਾਰਟੀ ਵਾਲੀ ਲਾਉਂਦਾ ਦੇਖ ਲੈ।
पाउडर में तो मिट्टी हो गया है,
ਆਸ਼ੀਸ਼ ਵਾਂਗੂ ਭਈਆਂ ਨਾਲ ਲਾ ਲਾ ਫਿਰ।
ਫੇਰ ਜੇ ਉਹ ਗਿੱਲੇ ਰਹਿਣੀ, ਗੰਨਾ ਕਿੱਥੇ ਜੰਮਣਾ ਇਹ?
इसमें दूर क्या रह गया? नहीं नहीं, वो फट्टा घुमा दे, ट्रैक्टर भी नहीं घुमाई यार
ਧੁੱਪ ਪੈਣੀ ਇਹਨੂੰ ਹੁਣ
ਓਏ ਓਏ ਇਹ ਤਾਂ ਦਸ, ਇਹ ਗਿੱਲ ਗੰਨੇ ਵਾਲੀ ਨਹੀਂ ਹੈਗੀ ਜਿਹੜੀ ਤੂੰ ਕਹਿੰਦਾ ਗੰਨਾ ਬੀਜ ਦੂੰਗਾ।
तो मेरे भाई। नहीं नहीं, वो मैं तो इसको कल से बता रहा हूँ।
ਹਾਂ, ਇਹ ਗੰਨੇ ਵਾਲੀ ਗਿੱਲ ਨਹੀਂ ਹੈਗੀ।
ਫੇਰ।
ਮੈਂ ਤਾਂ ਇਹਨੂੰ ਪਹਿਲੇ ਵੀ ਕਿਹਾ ਵਾ, ਮੈਂ ਗਿੱਲ ਘੱਟ ਆ ਖੇਤ 'ਚ।
ਉਹ ਹਲੇ ਤਾਂ ਆਹ ਤਾਂ ਹੁਣ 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 ਕੱਢਿਆ ਉਹਰੇ ਤਾਂ ਉਹ ਐਂਡ ਮੈਂ ਜਾ ਕੇ ਦੇਖ ਕੇ ਪਹਿਲਾਂ ਕੱਢੇ ਵਿਹੜੇ
हाँ,
ਕਾਲੇ ਆਹ ਦੇਖ, ਆਹ ਦੇ ਤਲੀਆਂ ਦਿਖਦੀਆਂ
ਉਹ ਤਾਂ ਕਿਆ ਬਣਿਆ ਵਾ ਉਹਦਾ।
तू थोड़ा थोड़ा पानी लगा दो, क्यारा बना वाले पहले कल थोड़ा
ਨੀ ਤੈਨੂੰ ਚਿੱਟੀਆਂ ਚਿੱਟੀਆਂ ਵਿੱਚ ਬਹੁਤ ਆ।
ਨਾ ਨਾ ਪੂਰੇ ਹੀ ਭਰਨਾ ਖੇਤ, ਇੱਕ ਗੱਬੇ ਵੱਟ ਪਾਉਣੀ, ਖੁੱਲੇ ਹੀ ਭਰਨਾ।
है।
ਖੁੱਲਾ ਬਸ।
ਯਾਰ ਗੱਬੇ ਕੇ ਵੱਟ ਪਾ ਕੇ ਇਹਨੂੰ ਭਰ ਸਿਆਣਾ 'ਚ ਭਰਨਾ ਖੇਤ ਨੇ, ਲੇਜ਼ਰ ਹੋਇਆ ਹੋਇਆ ਇਹ।
चलो उमें करना।
ਛੜੀ ਲਾਈਟ ਦਾ ਪੰਗਾ ਪੈਂਦਾ ਇੱਕ, ਤਿੰਨ ਦਿਨ ਹੋ ਗਏ ਮੈਨੂੰ ਛੱਡੇ ਨੂੰ ਪਾਣੀ।
हाँ
ਰਾਤ ਨੂੰ ਚੱਲਣਾ, ਰਾਤ ਨੂੰ।
ਰਾਤ ਨੂੰ ਛੱਡੀ
ਰਾਤ ਨੂੰ ਵੀ ਛੱਡਦੇ ਜਾਏ, ਰਾਤ ਨੂੰ ਲਾਈਟ ਨਹੀਂ ਆਈ, ਰਾਤ ਤਾਂ
ਕਿਉਂ
ਉਹ ਚੱਲ ਯਾਰ, ਇੱਕ ਦਿਨੇ ਨਹੀਂ ਆਈ,
ਆਈਓ ਨਹੀਂ।
ਕੱਲ ਹੁਣ ਲਗਾਤਾਰ ਆਏ
ਕੱਲੇ ਨਹੀਂ ਆਈ ਹੈਗੀ।
ਪਰਸੋਂ ਸਾਲੀ ਬਹੁਤ ਚੱਲੀ ਆ।
ਮੈਂ ਤੈਨੂੰ ਇੰਨੀ ਗੱਲ ਦੱਸ ਦਿੰਦਾ, ਚਾਹੇ ਕਿਆਰੇ ਪਾ ਲਾ ਚਾਹੇ ਛੋਟੇ ਪਾ ਲਾ, ਕਿਆਰਾ ਸਿਰੇ ਜਾਈ ਜਾਵੇ, ਦੁਬਾਰਾ ਦੁਬਾਰਾ ਨਾ ਭਰਨਾ ਪਵੇ ਖੇਤ,
हाँ हाँ,
ਹਾਂ,
ਇਹ ਵੀ ਪੰਗਾ ਰਹਿਣਾ।
अरे गुरु क्यारा पालेगा तो ठीक रहूगा।
ਠੀਕ ਆ ਨਾ? ਜੇ ਦੋ ਦਿਨ ਉਹੀ ਕਿਆਰਿਆਂ 'ਚ ਪਾਣੀ ਪਈ ਗਿਆ, ਬਹੁਤ ਫਰਕ ਪੈ ਜਾਣਾ
हाँ
ਐ ਨਹੀਂ ਪਾਉਣ ਦਿੰਦਾ ਜਗਦੀਪ।
ਗੰਨੇ। ਨਹੀਂ ਮੈਂ ਤੈਨੂੰ ਗੱਲ ਕਰੀ ਆ ਜਾਂ ਹੁਣ ਕਿੱਲੇ ਮੈਂ ਹਾਂ ਉਹ ਤਾਂ ਖੜਾਉਣਾ ਪੈਣਾ
ਉਹ ਸਾਲਾ ਹੋਰ ਖਰਚਾ ਪੈ ਜੂ, ਜਨਰੇਟਰ ਖੜਾ ਦੇਣਾ ਸੀ। ਹਾਂ, ਇੱਕ ਕਿਆਰਾ ਨਾਲ ਦੀ ਨਾਲ ਭਰ, ਇੱਕ ਦੂਆ ਭਰ, ਜਿੱਥੇ
और
ਯਾਰ ਤੂੰ ਸ਼ਾਮ ਨੂੰ ਚਲਾਈ, ਤੇਰੇ ਨਾਲ ਆਉਂਗੇ ਅਸੀਂ ਹੋਰ।
ਸਾਲਾ ਇੰਨਾ ਇੱਥੇ ਹੋਰ।
अरे फुद्दू मेरी बात सुन,
ਰਾਤ ਨੂੰ ਅਸੀਂ ਆ ਜੂਗੇ।
ਸਵੇਰ ਦਾ ਕੋਈ ਨਹੀਂ ਆਇਆ, ਕਦੇ ਭੱਜ ਗਏ ਉਹ ਟਰੈਕਟਰ ਨੂੰ ਪਾਣਾ ਨੂੰ, ਕਦੇ ਉਹ ਉੱਥੇ
ਲੈ
ਮੇਰੇ ਯਾਰ।
ਕਾ ਫੋਨ
ਦੰਦੜੀਆਂ ਕੱਢੀ ਗਏ ਦੇਖ ਲੈ।
ਜਿਹੜਾ ਜਿਹੜਾ ਬੰਦਾ ਵਿਹਲਾ ਹੋਈ ਗਿਆ ਉਹ ਤੇਰੇ ਕੋਲ ਪਹੁੰਚੀ ਗਿਆ।
ਕੌਣ? ਮੈਂ ਤਾਂ ਹੈ ਹੀ ਨਹੀਂ ਤਾਂ, ਮੈਂ ਤਾਂ ਬੈਂਕ ਨੂੰ ਲੰਘ ਗਿਆ।
मेरी बात सुन।
ਮੈਂ ਤਾਂ ਹੁਣ ਮਿੱਲ 'ਚ ਟਰਾਲਾ ਖੜਾ ਕੇ
हुन चाहे क्यारा है
ਤੂੰ ਟਰੈਕਟਰ ਦਾ ਤੈਨੂੰ
ਹਾਂ
ਸੁਣ ਲੈ ਇੱਧਰ ਵੀ ਲੰਬੜਦਾਰ ਵੀ ਸੁਣ ਲੈ।
ਹੋਰ ਲਿਆ ਕੇ ਖੜਾ ਦਿੰਦੇ ਭਾਈ।
हुन चाहे चार पांच क्यारा पाले, कोई गल नहीं, पानी लग जाएगा ना।
ਹਾਂ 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 ਹਾਂ
जब जमने पर आएगा फिर रोटावेटर घुमाएगा ना, उसके बाद जो
ਉਹਦੇ ਬਾਅਦ ਚੱਕਦੀ ਚੱਕਦੀ ਚੱਕਦੀ।
ਯਾਰ ਸੁਹਾਗਾ ਮਾਰ ਦੇਵੇ ਜਗਦੀਪ ਜਿੱਦਣ, ਯਾਰ ਮੇਰੀ ਗੱਲ ਸੁਣ, ਜਿੱਦਣ ਇਹਦਾ ਟਾਇਰ ਖੜ ਗਿਆ ਸੁਹਾਗਾ ਮਾਰ ਦੇ, ਸਾਰਾ ਪੱਧਰਾ ਹੋ ਜਾਣਾ, ਸਾਰਾ ਗੰਨਾ ਜੰਮਣਾ ਇਹ।
जो तुम छोड़ना होगा वो छोड़ना
ਯਾਰ ਉਹਦਾ ਪਾਣੀ ਲਾਉਣੇ ਨੂੰ ਹੀ ਨਾ ਸੁਹਾਗਾ ਕਿਆਰਾ ਪਾਉਣਾ, ਉਹਦੇ ਬਾਅਦ ਇੱਕ ਪੱਧਰਾ ਸੁਹਾਗਾ ਮਾਰਦੇ, ਇੱਕ
बस। हाँ बस
ਯਾਰ ਮੈਂ
ਬਰਾਬਰ ਹੋ ਜਾਣਾ ਖੇਤ ਨੇ।
चाहे ਜਿਹਨੂੰ ਬਟ ਜਿਹੜੇ ਮਰਜੀ ਬਟ ਛੱਡਣਾ ਛੱਡ ਦੇ।
ਸਵੇਰੇ ਉਹ ਸੁਹਾਗੀ ਮਾਰ ਦੇਣੀ ਟਰੈਕਟਰ ਨਾਲ ਪੋਲੀ ਜੀ, ਠੀਕ ਹੈ।
ਹੂੰ ਹੂੰ
ਉਹ ਭਾਰੀ ਨਹੀਂ ਹੈਗੀ, ਉਹ ਤਾਂ ਊਂ ਆ ਜਿਸ ਤਰ੍ਹਾਂ ਆਪਾਂ ਰੂਟਾਵੀਟਰ ਦੀ ਮਿੱਟੀ ਪੱਧਰ ਜਿਹੜੇ ਉਹ ਕਰਦੇ ਨੇ ਲੀ ਜੀ ਬਣਾਉਂਦੀ ਸੀ, ਉਹ ਘਰੇ ਪਈ ਨਹੀਂ ਯਾਰ, ਤਾਂ ਦੇਖਿਆ
ਆਹੋ
ਚਲ ਚਲਾ ਅਸੀਂ ਬਾਬਾ ਨਾ ਮਰ।
ਕਿ ਉਹ ਫੱਟਾ ਜਾ
ਮੀਂਹ ਕਿੱਦਾਂ ਦੱਸਿਆ ਪਿਆ?
चल चल
ਮੀਂਹ ਮੂੰਹ ਹੈਗਾ ਯਾਰ, ਨਾ ਮੀਂਹ ਦੇ ਚੱਕਰ ਨਾਲ ਮੀਂਹ ਨਹੀਂ ਹੈਗਾ।
चल, फिर बाद में एक चट फिर गा पाई पहले दूसरा।
ਉਹ ਯਾਰ ਮੀਂਹ ਨੀ ਜਗਦੀ ਪੈਣਾ ਹੈਗਾ ਯਾਰ।
ਉਹ ਨਹੀਂ ਫਿਰ ਹੋਰ ਕਰ ਕਾਲੇ।
ਨਾ ਉਹ ਟਰੈਕਟਰ ਲੈ
ਅਸੀਂ ਸਾਹਿਬ ਜੀ ਉਹਨਾਂ ਨੂੰ ਕਹਿੰਦੇ ਵੀ ਰਾਤ ਨੂੰ ਪਾਣੀ ਛੱਡ ਦੋ ਪੂਲਰਾਂ ਨੂੰ।
ਜਾ ਜਾ ਬਹਿ ਜਾ।
ਹਾਂ
ਉਹ ਦੋਏ ਮੋਟਰ ਚਲਾ ਦਈਏ।
ਉਹ ਤਾਂ ਲਾਉਣ ਨੂੰ ਉਹ ਤਾਂ ਲਾਉਣ ਨੂੰ ਫਿਰਦਾ।
ਆਹ ਦੋਏ ਚਲਾ ਦੋ, ਤਿੰਨੇ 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 ਚਲਾ ਦੋ, ਕਈ ਛੱਡ ਦੇ ਹੁਣ ਥੋੜਾ।
ਫੇ ਐ ਕਹਿੰਦਾ ਇਹਨੇ ਵੀ ਕਿਆਰਾ ਲਾਉਣਾ, ਉਹ ਉਹਨੇ ਵੀ ਲਾਉਣਾ ਕਹਿੰਦਾ ਦਾ
ਠੀਕ ਨੀ ਗੱਲ ਆ ਬਸ ਮੈਂ ਤਾਂ ਕਈ ਛੱਡ ਦੋ।
ਉਹ ਇੱਧਰ ਤੇ ਹੀ ਪੈਪ ਵਾਲਾ, ਇਹ ਮੋਟਰ ਪਰ ਤੇ ਹੀ ਪੈਪ ਵਾਲਾ, ਇਹਨੂੰ ਇਹਨੂੰ ਹੀ ਛੱਡ ਲਾ।
ਨਹੀਂ, ਉਹ ਇਹਨਾਂ ਦੀ ਆਹ ਮੋਟਰ ਦਾ ਪਤਾਉਂਦਾ, ਫਿਰ ਇਹਦੇ ਇਹਦੀ ਮੋਟਰ ਚਲਾ ਲਈ ਹੋਰ।
ਆਹ ਦੇਖ ਪੈਪ ਯਾਰ,
ਉਹੀ ਤਾਂ ਕਹਿਣਾ ਤੈਨੂੰ।
ਉਹ ਲੋੜੇ ਨਹੀਂ ਯਾਰ, ਇੱਕ ਕਿਆਰੇ
ਫੇਰ ਤਾਂ ਪਾਈਪ
चलो चल भाई।
ਨੂੰ ਮੋਟਰ ਚਲਾਵੇ ਇਹਨੂੰ।
ਉਹ ਨਹੀਂ, ਉਹ ਕਹਿੰਦਾ ਮੈਂ ਉਹ ਵਾਲੀ ਮੋਟਰ ਪਰ ਤੇ ਹੀ
ਉਹ ਵੀਰੇ ਓਏ ਜਾ ਨਾ ਵੀ ਲਿਆ ਦੂਏ ਲੋ ਤੈਨੂੰ ਡੀ ਚ ਲਿਆ ਟਰੈਕਟਰ ਨੂੰ ਪੂਰੇ ਜਮਾ ਜਿੱਥੇ ਟਾਇਰ ਆਏ ਵਾ ਨਾਲ ਚੜਾ ਨਹੀਂ ਦੇ।
ਲੈ ਲਿਆ।
ਦੋ ਤਿੰਨ ਮੋਟਰਾਂ ਛੱਡ ਦੇ, ਸੱਤ ਵਜੇ ਤੇ ਛੱਡੀ ਵੀ ਆਪਾਂ ਨੌ ਵਜੇ ਨਾਲੇ ਆਪਾਂ ਵਿਹਲੇ, ਨਾਲੇ ਆਪਣਾ ਕੰਮ ਹੋ ਜਾਣਾ।
ਟਰੈਕਟਰ ਓਏ ਓਏ ਚਾਰ ਤੇ ਓ ਜਗਦੀਪ,
ਉਹ ਉੱਥੇ ਦਲਵੀਰ ਪੁੱਛੇ ਮੈਨੂੰ, ਕਹਿੰਦਾ ਕਿਆ ਪ੍ਰੋਗਰਾਮ ਹੈ ਇੱਧਰ, ਬੜੇ ਟਰੈਕਟਰ ਇਕੱਠੇ ਹੋਏ ਆ। ਮੈਂ ਇਹ ਨਹੀਂ ਪਤਾ ਬਾਈ ਸ਼ਾਮ ਹੋ ਗਈ, ਇੰਨਾ ਕੁ ਪਤਾ ਮੈਨੂੰ।
ਉਹ ਚਾਰ
ਇੰਨਾ ਕੁ ਪਤਾ, ਇੰਨਾ ਕੁ ਪਤਾ ਹੈਗਾ।
ਚਾਰ ਟਰੈਕਟਰ ਇਕੱਠੇ ਤਾਂ ਹੀ ਕਰੇ ਤੇ ਵੀ ਸੁਹਾਗਾ ਪਾਣੀ ਨਾ ਲਾਉਣਾ ਪਵੇ, ਪਾਣੀ ਤਾਂ ਫੇਰ ਲਾਉਣਾ ਪਵੇ।
ਮੈਂ ਉਹੀ ਕਹਿੰਦਾ,
ਆ ਜਾਓ ਆ ਜਾਓ, ਚਲੋ ਬਈ ਆ ਗਿਆ ਉਹ ਆਲੂ ਆ ਗਏ।
ਹਾਂ ਕਰਤੇ ਉਹੀ ਕੰਮ, ਮੈਨੂੰ ਕਿਆ ਲੋੜ ਤੀ ਕਿਹੜਾ ਉਹ ਕਰਨੇ ਦੀ।
ਉਹ ਕਹਿੰਦਾ ਇੰਨੇ ਟਰੈਕਟਰ ਇਕੱਠੇ ਕਰੇ, ਮੈਂ ਗਿੱਲ ਨਾ ਉੜ ਜਾਵੇ, ਗਿੱਲ ਵਾਲੀ ਫੇਰ ਉੜ ਗਈ। ਉਹ ਗੱਲ
ਹੋਰ ਮੈਨੂੰ ਐ ਤਾਂ ਵੀ ਨਾਲ ਦੀ ਨਾਲ ਸੁਹਾਗਾ ਮਾਰ ਦੇਣਾ ਉੱਥੇ।
ਖੇਤ ਬਣਿਆ ਤਾਂ ਬਹੁਤ ਸੋਹਣਾ
ਹੈ ਨਹੀਂ। ਇਹ
ਖੇਤ ਤਾਂ ਬਹੁਤ ਵਧੀਆ ਬਣਿਆ
ਬਹੁਤ
ਤਾਂ ਬਹੁਤ ਵਧੀਆ ਬਣਿਆ
ਪਿਆ।
ਟੌਪ ਦਾ ਖੇਤ ਬਣਿਆ, ਗੰਨਾ ਜੰਮਣਾ ਬਹੁਤ ਸੋਹਣਾ, ਇਹ ਪਾਣੀ ਲਾ ਦੇ ਇਹਨੂੰ।
ਵਾ।
ਅੱਛਾ ਫੇਰ ਪਾਏ ਪਿਆ ਨੂੰ ਐ ਕਰ ਰਹੇ ਇਹਦੇ ਥੱਲੇ ਉੱਥੇ ਤਾਰ ਦੇ ਖੁੰਝੇ 'ਚ ਟਰਾਲੀ ਬਾਹਰ ਕੱਢ ਦੇ ਜਾ, ਫੇਰ ਰੂਟਾਵੀਟਰ ਫੇਰਨਾ ਤੇ ਇਹਨਾਂ ਨੇ ਸਵੇਰੇ ਮੈਂ ਕਿਆ ਕਿਆ ਕਰੀ ਜਾਊਂਗਾ।
ਸਿਆੜਾਂ ਵਾਲਾ ਕੰਮ ਰੱਖ ਸਵੇਰੀਓ ਬਸ।
ਸੁਹਾਗਾ ਵੀ ਤਾਂ ਮਾਰਨੀ ਸੁਹਾਗੀ ਦੀ।
ਉਹ ਇਹਦਾ ਕੰਮ ਨਿਬੇੜ ਕੇ ਆਪਣਾ ਵੀ ਵਾਇਆ, ਫਿਰ ਦੇਖ ਲੈ ਵੀ ਨਹੀਂ ਸਪਰੇ ਕਰਨੀ ਹੋ।
ਆਹ ਹਲੇ ਉਧਰ ਫਾਰਮ ਛੇੜਨਾ ਬੂਟਿਆਂ ਵਾਲਾ
ਕਿਹੜਾ
ਬੂਟੇ ਵੀ ਤਾਂ ਆਏ ਉੱਥੇ
ਲੈ ਕੇ ਪੱਟਾਂ ਫਿਰ।
ਬਾਉਂਡਰੀ ਕਰ ਲੈ ਖੜਾ ਉੱਥੇ ਜੜਾ ਵੀ ਪੱਟ ਕੇ ਆਏ ਨਾਲੇ ਕੱਢ ਦੂੰਗਾ ਜੜਾ
ਉਹ ਚੱਕੀ ਯਾਰ ਓਏ ਓਏ ਉਹ ਚੱਕਿਆ ਚੱਕ ਦੇ ਆਗ, ਚੱਕ ਦੇ ਆਗ।
ਜੱਗੇ ਨੂੰ ਪੁੱਛ ਲੈਂਦੇ ਪੰਡਤ ਨੂੰ ਕਿੰਨੇ ਪੈਸੇ ਲੈਂਦਾ, ਉਹਨੂੰ ਕਹਿਣਾ ਲਾਈਨਾਂ ਲਾਈਨਾਂ ਪਰ ਮਾਰ ਦੇ
ਲੈ ਗੱਲ
ਹਨਾ।
ਹੂੰ ਪੁੱਜ ਗਿਆ ਭਾਈ।
ਕਰਾਓ ਟਰਾਲੀ
ਚਾਚੇ ਆ ਕਾਲੇ ਚਾਚੇ ਹੁੰਦੇ ਸੀ ਤਾਂ ਦਿਲ ਕਾਇਮ ਦੀਆਂ ਗੋਲੀਆਂ ਇਹ।
ਹਾਂ ਹਾਂ ਪਾਣੀ ਦੇਖ ਕੇ ਲਾਇਓ ਉਹਨੂੰ, ਉਂਗਲੀਆਂ ਨਾਲ ਅਟੈਕ ਕਰਾ ਦਿਓ। ਅੱਛਾ
ਪਾਣੀ ਪਾਣੀ ਲਾਉਣਾ ਤਾਂ ਹੀ ਤਾਂ ਗੋਲੀਆਂ ਲੈ ਕੇ ਆਇਆ
ਉਹਨੂੰ ਪੁੱਛ ਲਈ ਹੁਣ, ਕਹਿੰਦਾ ਮੈਂ ਲਾਉਣਾ, ਛੱਡ ਦੇ ਸਮਝ ਰਾਤ ਨੂੰ
ਮੈਂ ਤਾਂ ਉਹੀ ਤਾਂ ਪੁੱਛਣ ਆਇਆ,
ਉਹਦਾ ਕਹਿੰਦਾ ਛੱਡ ਦੇ ਖੁੱਲਾ।
ਛੱਡ ਦੇ।
ਛੱਡਣਾ ਉਹਨੇ।
ਹਾਂ ਹਾਂ ਗੰਨਾ ਬੀਜ ਕੇ ਲਾਉਣਾ ਕਹਿੰਦਾ ਪਾਣੀ ਮੈਂ।
ਹਾਂ ਲਾਉਣਾ ਪੈਣਾ ਇਹਨੇ, ਸੁੱਕ ਤਾਂ ਪਈ ਆ ਕਿਤੇ ਨਾ। ਕਹਿੰਦਾ ਮੇਰੀ ਗੱਲ ਸੁਣ ਲੈ, ਲੈ ਆ ਲੈ ਸੁੱਕ ਪਈ ਆ, ਉਹ ਬੌੜਦੀ ਆ, ਪਾਣੀ ਤੇ ਲਾਉਣਾ ਪੈਣਾ ਇਹਨੂੰ।
ਉਹ ਗੱਗੇ ਬਾਈ ਮਾੜੇ ਗਵਾਂਢੀ ਵੀ ਮਾਰ ਲੈਂਦੇ, ਬੱਟਾ ਵੱਢੀ ਜਾਂਦਾ ਵੀ ਉਹਨੂੰ ਮਿੱਟੀ ਵੀ ਲਾਉਣੀ ਹੁੰਦੀ ਆ, ਉੱਪਰਲੇ ਨੇ ਥੋੜੀ ਲਾਉਣੀ ਸਾਰੀ ਉਮਰ।
ਅਭੀ ਹੇਠਲਾ ਵੱਢੂਗਾ ਜੀ ਬਈ, ਹੇਠਲਾ ਵੱਢੂਗਾ ਜੀ।
ਕਾਹ ਤੇ ਲਾਉਣੀ ਆ? ਓ ਇੱਕ ਮਿੰਟ ਰੁਕ ਜਾਂ ਬੱਟ ਮੈਂ ਮਿੱਟੀ ਲਾ ਗਿਆ ਜਦ ਹੁਣ ਆ ਜਿੱਦਾਂ ਚਾਚਾ ਜਵਾ ਬੀਜਿਆ ਮੈਂ ਮੈਂ ਬੱਟ ਲਾਤੀ।
ਹਾਂ ਹਾਂ ਉਹ ਮੈਂ ਤੇਰੀ ਗੱਲ ਨਾਲ ਸਹਿਮਤ ਆ ਬਾਈ। ਹਾਂ
ਨਾ ਮਿੱਟੀ ਲਾਤੀ ਸਮਝ ਗਿਆ, ਫੇਰ ਦੇਖਣੀ ਵੀ ਹੁੰਦੀ ਚਲਾ ਕੇ, ਉਹ ਦੇਖਣੀ ਗੁਆਂਢੀ ਨੇ ਲੋੜ।
ਹਾਂ ਉਹ ਖੱਡ ਖੱਡਾ ਖੱਡ ਪਈ ਆ ਯਾਰ, ਇਹ ਥੋੜੀ ਦੇਖ ਹੁੰਦਾ
ਚੱਕ ਯਾਰ ਉਹ ਉੱਥੇ ਲਾਓ ਪਿੱਛੇ, ਚੱਕ ਮੂਰੇ ਤੇ ਨਾ।
ਉਹ ਮੱਕੀ ਬਾੜਨੀ ਹੈ।
ਹਾਂ ਉਹ ਪਿੱਛੇ ਕਰ ਦੋ, ਉੱਥੇ ਜਿਹੜਾ ਕਰ ਦੋ।
ਤੇ ਆ ਬਾਉਣਾ
ਹਾਂ ਆ ਚੱਕ ਮਾੜਾ ਮੂਰੇ ਤੇ ਹੱਥ ਪਾ ਇਹਨੂੰ, ਉੱਪਰ ਨੂੰ ਖੂਨ ਜੁੜਦਾ।
ਚੱਕ ਲੈ।
ਮੰਜੀ ਲਾ ਕੇ ਬਾਹਰ ਜੱਗੇ ਬੌਸ ਵਾਂਗੂ ਖੜਾ ਕਰਕੇ,
ਹਾਂ,
ਮੈਂ ਜੱਗੇ ਬੌਸ ਵਾਂਗੂ ਖੜਾ ਕਰਕੇ ਬਾਹਰ।
ਧੁੱਪ ਉੜਦੀ ਅੱਜ ਕੱਲ੍ਹ ਸਾਲੀ ਰਾਜਸਥਾਨ ਚ ਉੜਦੀ ਹੁੰਦੀ ਐ।
ਨਾਲੇ ਉਹ ਆਏ ਜਿਹੜਾ ਪਲਟਾਵੇਂ ਮਾਰਦੇ ਨਾ, ਉਹਨੇ ਥੱਲੇ ਜਮੀ ਲਿਜਾ ਕੇ ਸਾਰੇ।
ਜੇ ਕਿਤੇ ਪਾਣੀ ਥੋੜਾ ਨਾ ਪੈਂਦਾ ਜਦ ਗੰਨਾ ਬਹੁਤ ਲੋਟ ਆ ਜਾਣਾ ਸੀਗਾ।
ਉਹ ਨਹੀਂ,
ਲੈ ਹਾਂ, ਲੈ ਜਾ ਕੇ ਧੁੱਪ ਬਾਹ ਪੈਣ ਲੱਗ ਗਈ ਸਾਲੀ।
ਉਹ ਪ੍ਰਮਾਤਮਾ ਜੋ ਕਰਦਾ ਵਧੀਆ ਕਰਦਾ।
ਹਾਂ।
ਹਾਂ ਕਿਆ ਫਾਇਦਾ। ਉਹ ਸਾਡੇ ਪਾਣੀ ਨੇ ਕਿਆ ਕਰਿਆ ਦੇਖ ਲੈ, ਆਹ ਸੁੱਕਾ ਫੇਰਦੇ ਆ।
ਚਲੋ ਭਾਈ ਚੱਲੀਏ ਹੁਣ ਬਾਹੋ ਖੇਤ।